ਇੱਕੀ ਦੁੱਕੀ ਚੱਕ ਦਿਆਂਗੇ। ਪੰਜਾਬ ਸਰਕਾਰ ਮੁਰਦਾਬਾਦ।
ਕਣਕ ਇਹਨੇ ਬੀਜੀ ਸੀ।
ਅੱਛਾ।
ਜ਼ਮੀਨ ਕਣਕ ਉਹਨੇ ਧੱਕੇ ਨਾਲ ਵੱਢੀ ਹੋਈ ਹੈ।
ਸਾਲੇ ਨੇ?
ਸਾਲੇ ਨੇ।
ਜ਼ਮੀਨ ਤੇ ਕਬਜ਼ਾ ਸਾਲੇ ਨੇ ਕੀਤਾ?
ਹਾਂਜੀ, ਸਾਲੇ ਨੇ।
ਕਿੰਨੇ ਕਿੱਲੇ ਨੇ?
ਨਹੀਂ, ਕਬਜ਼ਾ ਨਹੀਂ ਹੋਇਆਗਾ ਉਹਦਾ।
ਹਾਂ।
ਮਤਲਬ ਕਣਕ ਵੀ ਬੀਜੀ ਸੀ ਉਹਨੇ, ਇਹਨੇ ਬੀਜੀ ਸੀ ਤੇ ਕਣਕ ਉਹਨੇ ਜ਼ਬਰਦਸਤੀ ਵੱਢ ਲਈ, ਕਿਉਂਕਿ ਉਹ ਖੇਤ ਦੇ ਵਿੱਚ ਬੈਠਾ ਕਰਕੇ। ਬਿਜਾਈ ਤਾਂ ਇਹਨੇ ਕੀਤੀ ਸੀ ਕਣਕ।
ਅੱਛਾ।
ਅਸੀਂ ਇਹ ਕਹਿੰਦੇ ਆ ਕਿ ਸਾਰੇ ਪੰਜਾਬ ਦੇ ਵਿੱਚ ਸਾਰੇ ਹੀ ਕਿਸਾਨਾਂ ਦੀਆਂ ਜ਼ਮੀਨਾਂ, ਬਹੁਤ ਸਾਰੇ ਲੋਕ ਬਾਹਰ ਫੋਰਨ 'ਚ ਵੀ ਬੈਠੇ ਆ, ਜਿਨ੍ਹਾਂ ਦੀ ਜ਼ਮੀਨ ਇੱਥੇ ਆ, ਮੁਲਾਜ਼ਮ ਵੀ ਜ਼ਮੀਨ ਠੇਕੇ ਤੇ ਦਿੰਦੇ ਆ।
ਹੂੰ ਬਿਲਕੁਲ। ਹੂੰ ਬਿਲਕੁਲ।
ਜੇਕਰ ਇਹ ਗੱਲ ਹੋਣ ਲੱਗ ਪਈ ਵੀ ਠੇਕੇ ਵਾਲਾ ਬੰਦਾ ਉਹ ਆਪਦੀ ਦਰੁਸਤੀ ਕਰਾ ਕੇ ਗਰਦੌਰੀ ਆਪਦੇ ਨਾਂ ਕਰਾਉਣ ਲੱਗ ਪਿਆ, ਤਾਂ ਸਾਰੇ ਪੰਜਾਬ 'ਚ ਹਲਚਲ ਮਚ। ਸਿਵਲ ਪ੍ਰਸ਼ਾਸਨ ਨੂੰ ਅਸੀਂ ਮਿਲੇ ਆ ਜੀ, ਤਹਿਸੀਲਦਾਰ ਸਾਹਿਬ ਨੂੰ।
ਜੀ।
ਉਹ ਕਹਿੰਦਾ ਵੀ ਮੇਰਾ ਸਾਡਾ ਜੋ ਰਾਈਟ ਬਣਦਾ ਹੈਗਾ, ਜੋ ਕਾਨੂੰਨ ਕਹਿੰਦਾ ਵੀ ਜਿਹੜਾ ਕਾਸ਼ਤਕਾਰ ਆ ਉਹਦੇ ਨਾਲ ਹੋਊ।
ਹੂੰ।
ਅਸੀਂ ਆਖਿਆ ਵੀ ਫਿਰ ਇਹ ਜਦੋਂ ਲੋਕ ਜ਼ਮੀਨਾਂ ਠੇਕੇ ਤੇ ਬਹੁਤ ਲਈ ਜਾਂਦੇ ਤਾਂ ਫਿਰ ਸਾਰੀਆਂ ਹੀ ਟੁੱਟ ਜਾਣਗੀਆਂ, ਉਹ ਸਾਰੇ ਹੀ ਤੁਹਾਨੂੰ ਦਰਖਾਸਤਾਂ ਦੇ ਦੇ ਕੇ ਤੇ ਇਹ ਤਾਂ ਕੰਮ ਨਵਾਂ ਇੱਕ ਛਿੰਝ ਛੜੀ ਖੜੀ ਹੋ ਜੂ।
ਹੂੰ।
ਵੀ ਇਹ ਕੰਮ ਨਾ ਕੀਤਾ ਜਾਵੇ, ਇਹਦੇ ਤੇ ਰੋਕ ਲਾਈ ਜਾਵੇ। ਮੌਜੂਦਾ ਸਰਕਾਰ ਦਾ ਵੀ ਹੱਥ ਹੈ, ਕੱਲਾ ਪ੍ਰਸ਼ਾਸਨ ਦਾ ਹੱਥ ਨਹੀਂ ਉਹਦੇ ਵਿੱਚ।
ਮੌਜੂਦਾ ਸਰਕਾਰ ਦਾ ਹੱਥ ਕਿਵੇਂ ਆ?
ਮੌਜੂਦਾ ਸਰਕਾਰ ਨੇ ਉਹਨਾਂ ਨੇ ਦੂਜੀ ਧਿਰ ਨੇ ਉਹਨਾਂ ਨੂੰ ਪੈਸੇ ਦਿੱਤੇ ਤੇ ਤਾਂ ਹੀ ਉੱਥੇ ਕੁਝ ਵੱਢਿਆ ਨਹੀਂ ਗਿਆ, ਤਾਂ ਹੀ ਇਹਨੂੰ ਕਣਕ ਨਹੀਂ ਵੱਢਣ ਦਿੱਤੀ।
ਵੀ ਇਹਦੇ ਸਹੁਰੇ ਪਰਿਵਾਰ ਨੇ, ਤੁਹਾਡਾ ਕਹਿਣ ਦਾ ਮਤਲਬ ਹੈ ਵੀ ਉਹਨਾਂ ਪੈਸੇ ਦਿੱਤੇ ਨੇ?
ਦਿੱਤੇ ਆ ਜੀ।
ਕਿਹਨੂੰ ਦਿੱਤੇ ਨੇ?
ਉਹ ਕਟਾਰੀਆ ਸਾਹਿਬ ਨੂੰ ਦਿੱਤੇ ਆ ਜੀ। ਕਟਾਰੀਆ ਸਾਹਿਬ ਦਾ ਬੇਟਾ ਸਾਨੂੰ ਪਤਾ ਲੱਗਾ, ਉਹਨੂੰ ਦਿੱਤੇ ਆ।
ਅੱਛਾ।
ਛੇ ਲੱਖ ਰੁਪਈਆ ਸਾਨੂੰ ਉਹਦੇ ਸਾਲੇ ਨੇ ਮਤਲਬ ਕਿਹਾ ਕਿ ਮੈਂ ਛੇ ਲੱਖ ਰੁਪਈਆ ਦੇ ਕੇ ਤੇ ਇਹ ਕਣਕ ਵੱਢੀ ਹੈ।
ਹੂੰ
ਜਦੋਂ ਕਣਕ ਵੱਢਣ ਦਾ ਸਮਾਂ ਆਇਆ ਉਦੋਂ ਉਹਨਾਂ ਨੇ ਐਮਐਲਏ ਸਾਹਿਬ ਨਾਲ ਮਿਲ ਕੇ, ਠੀਕ ਹੈ ਜੀ, ਹਾਂਜੀ, ਐਮਐਲਏ ਸਾਹਿਬ ਨਾਲ ਮਿਲ ਕੇ ਕਹਿ ਰਿਹਾ ਕਿ ਮੈਂ ਐਮਐਲਏ ਸਾਹਿਬ ਨੂੰ ਕਣਕ ਵੱਢਣ ਦਾ ਛੇ ਲੱਖ ਰੁਪਈਆ ਦਿੱਤਾ। ਡਿਪਟੀ ਸਾਹਿਬ ਨੇ ਆ ਕੇ ਮੇਰੀ ਕਣਕ ਵਢਾਈ।
ਅੱਛਾ।
ਡੀਐਸਪੀ ਜੀਰਾ ਗੁਰਦੀਪ ਸਿੰਘ ਜੀ ਨੇ ਮੇਰੀ ਕਣਕ ਆ ਕੇ ਵਢਾਈ। ਜਦੋਂ ਮੈਂ ਡੀਐਸਪੀ ਸਾਹਿਬ ਨੂੰ ਕਹਿੰਦਾ ਸੀਗਾ ਕਿ ਸਰ ਮੇਰੇ ਨਾਲ ਧੱਕਾ ਹੋ ਰਿਹਾ, ਮੈਨੂੰ ਡੀਐਸਪੀ ਸਾਹਿਬਾਂ ਦੇ ਬੜਾ ਚੰਬਲ ਨਾ ਤੇਰੇ ਤੇ ਪਰਚਾ ਦੇ ਦੂੰਗਾ ਮੈਂ, ਠੀਕ ਹੈ, ਹਾਂ ਤੂੰ ਦਰਖਾਸਤਾਂ ਦਰਖੂਸਤਾਂ ਦੇਣੀਆਂ ਬੰਦ ਕਰ ਦੇ।
ਅੱਛਾ। ਕਿਹੜੀ ਗੱਲੋਂ? ਮਾਲਕ ਤੁਸੀਂ ਹੋ, ਬੀਜੀ ਤੁਸੀਂ ਏ, ਇਹ ਕੀ ਗੱਲ ਵੀ?
ਇਹ ਜੀ ਸਰਕਾਰ ਦਾ ਜ਼ੋਰ ਜੀ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਜੀਰੇ ਹਲਕੇ ਦੇ ਮਖੂ ਸ਼ਹਿਰ ਦੀ ਸਬ ਤਹਿਸੀਲ ਦੇ ਵਿੱਚ ਤੁਸੀਂ ਵੇਖ ਸਕਦੇ ਜੇ ਪੱਕਾ ਧਰਨਾ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਲੱਗ ਚੁੱਕਾ ਹੈ। ਸੋ ਜਾਣਨ ਦਾ ਯਤਨ ਕਰਦੇ ਹਾਂ ਵੀ ਸਾਰਾ ਮਾਜਰਾ ਕੀ ਏ, ਵੀ ਕਿਹੜੀ ਗੱਲੋਂ ਤੁਹਾਨੂੰ ਅੱਜ ਤਹਿਸੀਲ ਨੂੰ ਘੇਰਾ ਪਾਉਣਾ ਪਿਆ। ਆਗੂ ਸਹਿਬਾਨ ਨਾਲ ਨੇ, ਜ਼ਿਲ੍ਹਾ ਪ੍ਰਧਾਨ ਨਾਲ ਨੇ, ਸਾਰਿਆਂ ਦਾ ਚੈਨਲ ਤੇ ਸਵਾਗਤ ਹੈ। ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਅਸੀਂ ਅਕਾਲ ਚੈਨਲ ਦਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਮਖੂ ਤਹਿਸੀਲ ਦੇ ਵਿੱਚ ਕਿਲੀ ਪਿੰਡ ਦਾ ਮਸਲਾ ਹੈਗਾ ਜ਼ਮੀਨ ਦਾ, ਉਸ ਸੰਬੰਧ ਦੇ ਵਿੱਚ ਬੀਕੇਯੂ ਏਕਤਾ ਸਿੱਧੂਪੁਰ ਜ਼ਿਲ੍ਹਾ ਪ੍ਰਧਾਨ ਇਕਬਾਲ ਸਿੰਘ ਸੱਪਾਂ ਵਾਲੀ ਵੱਲੋਂ ਅਤੇ ਸਾਡੇ ਗੁਰਮੀਤ ਸਿੰਘ ਘੋੜਾ ਚੱਕ ਜ਼ਿਲ੍ਹਾ ਫਿਰੋਜ਼ਪੁਰ ਦੇ ਪੂਰਬੀ ਦੇ ਪ੍ਰਧਾਨ, ਪੱਛਮੀ ਦੇ ਪ੍ਰਧਾਨ ਤੇ ਸਮੁੱਚੀ ਫਰੀਦਕੋਟ ਜ਼ਿਲ੍ਹੇ ਦੀ ਟੀਮ ਵੀ ਇੱਥੇ ਪਹੁੰਚੀ ਹੋਈ ਹੈ।
ਜੀ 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 ਜੀ, ਅੱਛਾ ਜੀ, ਮਸਲਾ ਕੀ ਹੈ ਪ੍ਰਧਾਨ ਜੀ ਸਾਰਾ?
ਮਸਲਾ ਇਹ ਹੈ ਜੀ ਕਿ ਕਿਲੀ ਬੋਦਲਾ ਦੇ ਵਿੱਚ ਸਿਮਰਜੀਤ ਸਿੰਘ ਸਨ of Charanjit Singh ਨੇ ਸਾਢੇ ਬਾਰਾਂ ਕਿੱਲੇ ਕਰੀਬ ਜ਼ਮੀਨ ਖਰੀਦੀ ਸੀ ਆਪਦੇ ਸਹੁਰਾ ਪਰਿਵਾਰ ਦੇ ਤਾਏ ਚਾਚਿਆਂ ਤੋਂ,
ਹੂੰ ਜੀ ਜੀ ਅੱਛਾ ਜੀ,
ਸਹੁਰੇ ਦੇ ਭਰਾਵਾਂ ਤੋਂ ਜੀ।
ਜੀ।
ਉਹਨਾਂ ਤੋਂ ਜ਼ਮੀਨ ਖਰੀਦੀ ਆ, ਰਜਿਸਟਰੀ ਹੋਈ ਆ, ਇੰਤਕਾਲ ਹੋਇਆ ਉਹਦਾ, ਗਰਦੌਰੀਆਂ ਉਹਦੇ ਨਾਮ ਬੋਲ ਰਹੀਆਂ ਜੀ, ਜਵਾਈ ਦੇ ਨਾਂ ਤੇ।
ਹੂੰ ਜਵਾਈ ਦੇ ਨਾਂ ਤੇ, ਅੱਛਾ ਜੀ।
ਪੂਰੇ ਪੰਜ ਸਾਲ ਹੋ ਗਏ ਉਸ ਗੱਲ ਨੂੰ।
ਹੂੰ
ਆ ਪਿਛਲੀ ਜਿਹੜੀ ਕਣਕ ਦੀ ਫਸਲ ਦੀ ਕਟਾਈ ਹੋਈ ਹੈ, ਉਹ ਗਰਦੌਰੀ ਵੀ ਉਹਦੇ ਨਾਂ।
ਹੂੰ ਅੱਛਾ ਜੀ।
ਮਸਲਾ ਇਹ ਹੋਇਆ ਕਿ ਇਹਨੇ ਜ਼ਮੀਨ ਜਦੋਂ ਖਰੀਦੀ ਦੋ ਹਜ਼ਾਰ ਉੱਨੀ ਦੇ ਵਿੱਚ ਬੈ,
ਇਹ ਕਿੱਥੋਂ ਦਾ ਰਹਿਣ ਵਾਲਾ?
ਇਹ ਚੰਦਬਾਜੇ ਦਾ ਰਹਿਣ ਵਾਲਾ ਜੀ ਸਿਮਰਜੀਤ ਸਿੰਘ,
ਅੱਛਾ ਜੀ।
ਤੇ ਇਹਨੇ ਦੋ ਹਜ਼ਾਰ ਉੱਨੀ 'ਚ ਇਹ ਜ਼ਮੀਨ ਖਰੀਦੀ ਹੈ ਜੀ,
ਅੱਛਾ ਜੀ, ਅੱਜ ਤੋਂ ਛੇ ਸਾਲ ਪਹਿਲਾਂ।
ਛੇ ਸਾਲ ਪਹਿਲਾਂ।
ਜੀ।
ਇੱਕ ਸਾਲ ਇਹਨੇ ਆਪ ਖੁਦ ਖੇਤੀ ਕੀਤੀ ਇੱਥੇ।
ਅੱਛਾ।
ਦੂਰ ਹੋਣ ਕਰਕੇ ਇਹਨੇ ਸੋਚਿਆ ਕਿ ਆਪਣਾ ਸਹੁਰਾ ਪਰਿਵਾਰ ਆ, ਆਪਾਂ ਆਪਦੇ ਸਾਲੇ ਨੂੰ ਹੀ ਇਹ ਜ਼ਮੀਨ ਠੇਕੇ ਤੇ ਦੇ ਦਈਏ।
ਹੂੰ ਹੂੰ ਅੱਛਾ।
ਇਹਨੇ ਉਹਨਾਂ ਨੂੰ ਜ਼ਮੀਨ ਠੇਕੇ ਤੇ ਦੇਤੀ ਜੀ।
ਹੂੰ
ਹੁਣ ਕੀ ਹੋਇਆ ਕਿ ਪਿਛਲੇ ਸਾਲ ਇਹਨੇ ਕਿਹਾ ਕਿ ਮੈਂ ਇਹ ਜ਼ਮੀਨ ਜਿਹੜੀ ਹੈ ਤੁਹਾਡੇ ਤੋਂ ਆਪ ਖੇਤੀ ਕਰਨੀ ਹੈ, ਮੈਂ ਤੁਹਾਨੂੰ ਨਹੀਂ ਦੇਣੀ ਠੇਕੇ ਤੇ।
ਅੱਛਾ, ਪਹਿਲਾਂ ਠੇਕਾ ਸਾਲਾ ਦਿੰਦਾ ਰਿਹਾ?
ਪਹਿਲਾਂ ਠੇਕਾ ਦਿੰਦਾ ਰਿਹਾ ਜੀ, ਪਿਛਲੀ ਕਣਕ ਦਾ ਠੇਕਾ ਨਹੀਂ ਦਿੱਤਾਗਾ। ਕਣਕ ਇਹਨੇ ਬੀਜੀ ਸੀ, ਜ਼ਮੀਨ ਕਣਕ ਉਹਨੇ ਧੱਕੇ ਨਾਲ ਵੱਢੀ ਹੋਈ ਹੈ ਸਾਲੇ ਨੇ ਨਾਲ ਹੀ।
ਅੱਛਾ, ਸਾਲੇ ਨੇ, ਜ਼ਮੀਨ ਤੇ ਕਬਜ਼ਾ ਸਾਲੇ ਨੇ ਕੀਤਾ?
ਹਾਂਜੀ, ਸਾਲੇ ਨੇ।
ਕਿੰਨੇ ਕਿੱਲੇ ਨੇ?
ਨਹੀਂ, ਕਬਜ਼ਾ ਨਹੀਂ ਹੋਇਆਗਾ ਉਹਦਾ, ਮਤਲਬ ਕਣਕ ਬੀਜੀ ਸੀ ਉਹਨੇ, ਇਹਨੇ ਬੀਜੀ ਸੀ ਤੇ ਕਣਕ ਉਹਨੇ ਜ਼ਬਰਦਸਤੀ ਵੱਢ ਲਈ, ਕਿਉਂਕਿ ਉਹ ਖੇਤ ਦੇ ਵਿੱਚ ਬੈਠਾ ਕਰਕੇ ਬਿਜਾਈ ਤਾਂ ਇਹਨੇ ਕੀਤੀ ਸੀ ਨਾ ਕਣਕ ਦੀ।
ਹਾਂ, ਓਕੇ। ਹੂੰ ਅੱਛਾ।
ਹੁਣ ਕੀ ਹੋਇਆ ਕਿ ਹੁਣ ਮਤਲਬ ਉਹਨਾਂ ਨੇ ਪਾਤਾ ਜੀ ਗਰਦੌਰੀਆਂ ਦੀ ਦਰੁਸਤੀ ਦਾ ਕੇਸ ਇੱਥੇ ਤਹਿਸੀਲ ਜੀਰਾ ਮਖੂ ਦੇ ਵਿੱਚ।
ਅੱਛਾ।
ਅਸੀਂ ਇਹ ਕਹਿੰਦੇ ਆ ਕਿ ਸਾਰੇ ਪੰਜਾਬ ਦੇ ਵਿੱਚ ਸਾਰੇ ਹੀ ਕਿਸਾਨਾਂ ਦੀਆਂ ਜ਼ਮੀਨਾਂ, ਬਹੁਤ ਸਾਰੇ ਲੋਕ ਬਾਹਰ ਫੋਰਨ 'ਚ ਵੀ ਬੈਠੇ ਆ, ਜਿਨ੍ਹਾਂ ਦੀ ਜ਼ਮੀਨ ਇੱਥੇ ਆ, ਮੁਲਾਜ਼ਮ ਵੀ ਜ਼ਮੀਨ ਠੇਕੇ ਤੇ ਦਿੰਦੇ ਆ।
ਹੂੰ ਬਿਲਕੁਲ ਜੀ, ਹੂੰ ਹੂੰ ਬਿਲਕੁਲ ਜੀ,
ਜੇਕਰ ਇਹ ਗੱਲ ਹੋਣ ਲੱਗ ਪਈ ਵੀ ਠੇਕੇ ਵਾਲਾ ਬੰਦਾ ਉਹ ਆਪਦੀ ਦਰੁਸਤੀ ਕਰਾ ਕੇ ਗਰਦੌਰੀ ਆਪਦੇ ਨਾਂ ਕਰਾਉਣ ਲੱਗ ਪਿਆ, ਤਾਂ ਸਾਰੇ ਪੰਜਾਬ 'ਚ ਹਲਚਲ ਮਚ ਜਾਊਗਾ।
ਬਿਲਕੁਲ ਸੱਚ ਹੈ ਜੀ।
ਅਸੀਂ ਤਹਿਸੀਲਦਾਰ ਸਾਹਿਬ ਨੂੰ ਇਹ ਕਿਹਾ ਕਿ ਤੁਸੀਂ ਇਹ ਡਾਕੂਮੈਂਟ ਵੇਖੋ ਕਿ ਜ਼ਮੀਨ ਦਾ ਖੁਦ ਮਾਲਕ ਕੌਣ ਹੈ, ਜਿਹੜਾ ਖੁਦ ਮਾਲਕ ਹੈ ਉਸੇ ਦੇ ਨਾਂ ਗਰਦੌਰੀ ਰਹਿਣੀ ਚਾਹੀਦੀ।
ਹੂੰ ਹੂੰ
ਸਭ ਤੋਂ ਵੱਡਾ ਮਸਲਾ ਇਹ ਹੈ ਜੀ,
ਵੀ ਇਹਦੀ ਗਰਦੌਰੀ ਤੁ- ਤੁੜਵਾਉਣ ਡਏ ਨੇ ਉਹ ਆਪਣੀ ਗਰਦੌਰੀ।
ਉਹ ਗਰਦੌਰੀ ਤੁੜਵਾਉਣੀ ਚਾਹੁੰਦੇ ਆ ਜੀ।
ਤੇ ਪ੍ਰਸ਼- ਅ, ਪ੍ਰਸ਼ਾਸਨ ਕੀ ਆਂਦਾ ਹੈ? ਸਿਵਲ ਪ੍ਰਸ਼ਾਸਨ, ਤੁਸੀਂ ਹੁਣੇ ਆਪਾਂ ਮਿਲ ਕੇ ਆਏ ਆ ਤੁਸੀਂ ਸਾਰੇ, ਤਹਿਸੀਲਦਾਰ ਸਾਹਿਬ ਕੀ ਆਂਦੇ ਆ?
ਫਿਰ ਸਿਵਲ ਪ੍ਰਸ਼ਾਸਨ ਨੂੰ ਅਸੀਂ ਮਿਲੇ ਆ ਜੀ ਤਹਿਸੀਲਦਾਰ ਸਾਹਿਬ ਨੂੰ।
ਜੀ।
ਉਹ ਕਹਿੰਦਾ ਵੀ ਮੇਰਾ ਸਾਡਾ ਜੋ ਰਾਈਟ ਬਣਦਾ ਹੈਗਾ, ਜੋ ਕਾਨੂੰਨ ਕਹਿੰਦਾ ਵੀ ਜਿਹੜਾ ਕਾਸ਼ਤਕਾਰ ਆ ਉਹਦੇ ਨਾਲ ਹੋਊਗੀ।
ਹੂੰ
ਅਸੀਂ ਆਖਿਆ ਵੀ ਫਿਰ ਇਹ ਜਦੋਂ ਲੋਕ ਜ਼ਮੀਨਾਂ ਠੇਕੇ ਤੇ ਬਹੁਤ ਲਈ ਜਾਂਦੇ ਤਾਂ ਫਿਰ ਸਾਰੀਆਂ ਹੀ ਟੁੱਟ ਜਾਣਗੀਆਂ, ਉਹ ਸਾਰੇ ਹੀ ਤੁਹਾਨੂੰ ਦਰਖਾਸਤਾਂ ਦੇ ਦੇ ਕੇ ਤੇ ਇਹ ਤਾਂ ਕੰਮ ਨਵਾਂ ਇੱਕ ਛਿੰਝ ਛੜੀ ਖੜੀ ਹੋ ਜੂਗੀ ਵੀ ਇਹ ਕੰਮ ਨਾ ਕੀਤਾ ਜਾਵੇ, ਇਹਦੇ ਤੇ ਰੋਕ ਲਾਈ ਜਾਵੇ ਜਿੰਨਾ ਚਿਰ ਇਹ ਰੋਕ ਨਹੀਂ ਲਾਉਣਗੇ ਇਹਦੇ ਤੇ, ਇਹ ਗਰਦੌਰੀ ਨੂੰ, ਇਸ ਕੇਸ ਨੂੰ ਨਹੀਂ ਬੰਦ ਕਰਨਗੇ, ਅਸੀਂ ਇਹਨਾਂ ਦਾ ਬੂਹਾ ਵੱਲ ਕੇ ਬੈਠਾਂਗੇ।
ਹੂੰ ਜੀ। ਹੂੰ। ਹੂੰ। ਵੀ ਉਹਨੇ ਕਣਕ ਵੀ ਧੱਕੇ ਨਾਲ ਵੱਢੀ ਤੇ ਝੋਨਾ ਵੀ ਧੱਕੇ ਨਾਲ ਲਾਇਆ।
ਝੋਨਾ ਵੀ ਧੱਕੇ ਨਾਲ ਵੱਢਿਆ ਜੀ, ਤੇ ਨਾਲ ਹੀ ਮੌਜੂਦਾ ਸਰਕਾਰ ਦਾ ਵੀ ਹੱਥ ਹੈ, ਕੱਲਾ ਪ੍ਰਸ਼ਾਸਨ ਦਾ ਹੱਥ ਨਹੀਂ ਉਹਦੇ ਵਿੱਚ।
ਮੌਜੂਦਾ ਸਰਕਾਰ ਦਾ ਹੱਥ ਕਿਵੇਂ ਆ?
ਮੌਜੂਦਾ ਸਰਕਾਰ ਨੇ, ਉਹਨਾਂ ਨੇ ਦੂਜੀ ਧਿਰ ਨੇ ਉਹਨਾਂ ਨੂੰ ਪੈਸੇ ਦਿੱਤੇ ਤੇ ਤਾਂ ਹੀ ਉੱਥੇ ਕੁਝ ਵੱਢਿਆ ਨਹੀਂ ਗਿਆ, ਤਾਂ ਹੀ ਇਹਨੂੰ ਕਣਕ ਨਹੀਂ ਵੱਢਣ ਦਿੱਤੀ ਗਈ।
ਵੀ ਇਹਦੇ ਸਹੁਰੇ ਪਰਿਵਾਰ ਨੇ, ਤੁਹਾਡਾ ਕਹਿਣ ਦਾ ਮਤਲਬ ਹੈ ਵੀ ਉਹਨਾਂ ਪੈਸੇ ਦਿੱਤੇ ਨੇ?
ਦਿੱਤੇ ਆ ਜੀ। ਦੂਜੇ ਉਹ ਕਟਾਰੀਆ ਸਾਹਿਬ ਨੂੰ ਦਿੱਤੇ ਆ ਜੀ।
ਕਿਹਨੂੰ ਦਿੱਤੇ ਨੇ?
ਕਟਾਰੀਆ ਸਾਹਿਬ ਦਾ ਬੇਟਾ ਸਾਨੂੰ ਪਤਾ ਲੱਗਾ, ਉਹਨੂੰ ਦਿੱਤੇ ਆ।
ਅੱਛਾ।
ਛੇ ਲੱਖ ਰੁਪਈਆ ਸਾਨੂੰ ਉਹਦੇ ਸਾਲੇ ਨੇ ਮਤਲਬ ਕਿਹਾ ਕਿ ਮੈਂ ਛੇ ਲੱਖ ਰੁਪਈਆ ਦੇ ਕੇ ਤੇ ਇਹ ਕਣਕ ਵੱਢੀ ਹੈ।
ਹੂੰ ਅੱਛਾ।
ਹਾਂ,
ਤੇ ਨਾਲੇ ਕਹਿੰਦੇ ਵੱਟਾਂ ਵੁੱਟਾਂ ਵੀ ਤੁਸੀਂ ਦੱਸ ਰਹੇ ਹੋ ਵੀ ਸਾਰੀਆਂ ਤਹਿਸੀਲਦਾਰ ਸਾਹਿਬ ਨੂੰ।
ਹਾਂਜੀ, ਉਹਨਾਂ ਨੇ ਕੀ ਕੀਤਾ ਕਿ ਹੁਣ ਅਸੀਂ ਝੋਨਾ ਬੀਜਿਆ ਸੀ, ਉਹਦੇ ਵਿੱਚ ਲਾਇਆ ਸੀਗਾ, ਇਹਨੇ ਆਪ ਖੁਦ ਲਾਇਆ ਸੀ।
ਅੱਛਾ। ਹੂੰ
ਉਹਨੇ ਕੀ ਕੀਤਾ ਮਗਰੋਂ, ਮਤਲਬ ਅਕਸਰ ਬੰਦਾ ਕਿਤੇ ਘਰ ਬਾਹਰ ਜਾਂਦਾ ਹੀ ਹੈ ਜੀ, ਉਹਨਾਂ ਨੇ ਕੀ ਕੀਤਾ ਮਗਰੋਂ ਉਹ ਵੱਟਾਂ ਵੀ ਕਈਆਂ ਨਾਲ ਕੇ ਪਤਾ ਨਹੀਂ ਕਿਸ ਤਰ੍ਹਾਂ ਉਹ ਸਾਰੀਆਂ ਵੱਟਾਂ ਇੱਕ ਕਰ ਲਈਆਂ ਕਿ ਜ਼ਮੀਨ ਦਾ ਪਤਾ ਹੀ ਨਾ ਲੱਗੇ ਵੀ ਇਹਦੀ ਕਿਹੜੀ ਹੈ ਤੇ ਸਾਡੀ ਕਿਹੜੀ।
ਹੂੰ ਪ੍ਰਧਾਨ ਜੀ, ਆਪਾਂ ਠੇਕੇ ਤੇ ਜ਼ਮੀਨਾਂ ਦਿੰਨੇ ਆ, ਲੈਨੇ ਵੀ ਆ, ਪਰ ਕਿਸੇ ਦੀ ਵੱਟ ਨੂੰ ਆਪਾਂ ਹਿਲਾ ਨਹੀਂ ਸਕਦੇ, ਕਿਸੇ ਰੁੱਖ ਬੂਟੇ ਨੂੰ ਆਪਾਂ ਪੱਟ ਨਹੀਂ ਸਕਦੇ ਉਹਦੀ ਸਹਿਮਤੀ ਤੋਂ ਬਿਨਾਂ। ਉਹਦੀ ਸਹਿਮਤੀ ਤੋਂ ਬਿਨਾਂ ਉਹਦੀਆਂ ਹੱਦਬੰਦੀਆਂ ਖਤਮ ਕਰਤੀਆਂ, ਇਹ ਇਹਦੇ ਪਰਚਾ ਨਹੀਂ ਬਣਦਾ?
ਇਹ ਪਰਚਾ ਬਣ, ਦੇਖੋ ਜਦੋਂ ਬੰਦੇ ਦੀ ਨੀਤ ਖਰਾਬ ਹੋ ਜੇ, ਨਹੀਂ ਤੇ ਨਹੀਂ ਤੇ ਭੈਣ ਭਰਾ ਦਾ ਰਿਸ਼ਤਾ ਕਿੱਡਾ ਗੂੜਾ ਰਿਸ਼ਤਾ ਹੈ, ਪਵਿੱਤਰ ਰਿਸ਼ਤਾ ਹੈ।
ਹੂੰ ਬਿਲਕੁਲ ਬਿਲਕੁਲ ਬਿਲਕੁਲ
ਦੇਖੋ ਆਪਾਂ ਭੈਣ ਭਰਾ ਰੱਖੜੀ ਬਣਦੀ, ਆਪਾਂ ਦੇਖੋ ਉਹਦੇ ਨਾਲ ਚੰਗੀ ਕਰਨ ਲੱਗੇ, ਆਪਾਂ ਲੋਕ ਜਾਣਗੇ ਕਿੱਧਰ ਨੂੰ, ਇਹ ਦੁਨੀਆ ਚੱਲ ਕਿੱਧਰ ਨੂੰ ਪਈ।
ਹਾਂ, ਬਿਲਕੁਲ।
ਇਹਦਾ ਕਾਰਨ ਕੀ ਹੈ? ਕਾਰਵਾਈ ਹੋਣੀ ਚਾਹੀਦੀ ਹੈ। ਜੇ ਮੰਨ ਲਓ ਜੇ ਬੰਦਾ ਵੱਟ ਕੋਈ ਛੇੜਦਾ ਤੋੜਦਾ, ਆਪਾਂ ਤੇ ਕਾਰਵਾਈ ਹੋਣੀ ਚਾਹੀਦੀ।
ਹੂੰ
ਕੋਈ ਕਾਰ ਜਿਹੜਾ ਪ੍ਰਸ਼ਾਸਨ ਆ, ਇਹ ਇੱਕ ਸਰਕਾਰ ਦੇ ਹੱਥਾਂ 'ਚ ਖੇਡ ਰਿਹਾ।
ਹੂੰ
ਸਰਕਾਰ ਜੇ ਦੇਖੋ ਨਹੀਂ ਤਾਂ ਇੰਨੀ ਜ਼ਰੂਰਤ ਪੈਂਦੀ ਪੈਂਦੀ ਵੀ ਕਿਹਦੀ ਪੈਲੀ ਆਪਾਂ ਠੇਕੇ ਤੇ ਲੈ ਕੇ ਨੱਪ ਲਈਏ, ਕਿਉਂਕਿ ਸਰਕਾਰ ਚਾਹੁੰਦੀ ਆ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇਖੋ ਆਪਾਂ ਇਹਨਾਂ ਸਰਕਾਰ ਕੋਈ ਪੁਲ ਬਣਾਉਂਦੀ ਹੈ ਤੇ ਨਿਸ਼ਾਨਦੇਹੀ ਹੋ ਜਾਂਦੀ ਨਾ, ਤੇ ਵਿੱਚੋਂ ਮੰਨ ਲਓ ਚਿੱਕੜ ਦੇ ਵਿੱਚੋਂ ਟਰੈਕਟਰ ਅਫਸਰ ਤੁਰੇ ਫਿਰਦੇ ਆ, ਚੱਲ ਚੱਲ ਰਹੀ ਹੈ।
ਹਾਂ, ਹੂੰ ਬਿਲਕੁਲ। ਵੀਡੀਓ ਚੱਲ ਰਹੀਆਂ ਹੈ, ਬਿਲਕੁਲ।
ਤੇ ਜਦੋਂ ਅੱਜ ਕਿਸਾਨ ਕਹਿ ਰਿਹਾ ਵੀ ਮੇਰੀ ਯਾਰ ਪੈਲੀ ਤੇ ਮੇਰਾ ਧੱਕਾ ਆ ਰਿਹਾ, ਮੇਰੇ ਤੋਂ ਰਜਿਸਟਰੀ ਤੁਹਾਡੇ ਤਹਿਸੀਲ ਦੇ ਵਿੱਚ ਹੋਈ ਆ, ਤੁਹਾਡੇ ਅੱਖਾਂ ਦੇ ਸਾਹਮਣੇ ਹੋਈ ਆ, ਤੁਹਾਡੇ ਪ੍ਰਸ਼ਾਸਨ ਦੇ ਸਾਹਮਣੇ ਹੋਈ ਆ, ਤੇ ਫਿਰ ਮੇਰੀ ਗਰਦੌਰੀ ਕਿਉਂ ਤੋੜ ਰਹੇ ਹੋ?
ਹੂੰ ਹੂੰ ਹੂੰ
ਪਰ ਪ੍ਰਸੀਜਰ ਸਾਹਿਬ ਕਹਿ ਰਹੇ ਜੀ ਨਹੀਂ ਜੀ, ਉਹਦੀ ਸਾਨੂੰ ਜੀ ਜਾਣਾ ਪੈਣਾ ਜੀ ਤੋੜ ਤੋਂ, ਕਿਉਂਕਿ ਕਾਨੂੰਨ ਇਹ ਗੱਲ ਕਹਿੰਦਾ ਕਹਿੰਦਾ ਵੀ ਜਦੋਂ ਆਪਾਂ ਸੀਜ਼ਨ ਆਉਣਾ, ਗਰਦੌਰੀ ਤਾਂ ਉਦੋਂ ਹੋਣੀ, ਹੁਣ ਤਾਂ ਗਰਦੌਰੀ ਹੋਣੀ ਹੀ ਨਹੀਂ।
ਹੂੰ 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 ਹੂੰ
ਮਤਲਬ ਜਦੋਂ ਮੰਨ ਲਓ ਤਾਂ ਸੀਜ਼ਨ ਜਿਹੜਾ ਗਰਦੌਰੀ ਕਰਨ ਦਾ ਸੀਜ਼ਨ ਤਾਂ ਨਿਕਲ ਗਿਆ, ਗਰਦੌਰੀ ਜਾਂ ਹੋਣੀ ਜਦੋਂ ਮੰਨ ਲਓ ਸਟਾਰਟਿੰਗ ਦੇ ਜਦੋਂ ਫਸਲਾਂ ਬੀਜਦੇ ਆ, ਉਦੋਂ ਪਟਵਾਰੀ ਪਿੰਡਾਂ ਜਾਂਦਾ, ਉਹ ਜਾ ਪੁੱਛਦਾ ਹਾਂ।
ਹੂੰ ਬਿਲਕੁਲ। ਪਰ ਨਿਸ਼ਾਨਦੇਹੀ ਤੇ ਅੱਜ ਕੱਲ੍ਹ ਕੰਪਿਊਟਰ ਹੁੰਦੀ, ਵਿੱਚ ਵੀ ਨਹੀਂ ਵੜਨਾ ਪੈਂਦਾ।
ਨਿਸ਼ਾਨ ਦੀ ਕੀ ਕੀਤਾ, ਨਿਸ਼ਾਨ ਦੀ ਨਾਲ ਕੀਤਾ ਕੀ ਆ ਵੀ ਸਾਡੇ ਬੰਦੇ ਨੇ ਦਰਖਾਸਤ ਦਿੱਤੀ ਨਿਸ਼ਾਨ ਦੀ ਮੇਰੀਆਂ ਵੱਟਾਂ ਟਾਈਆਂ ਤੇ ਉਹਦੇ ਮਤਲਬ ਵੀ ਨਿਸ਼ਾਨ ਦੇ ਨਿਸ਼ਾਨ ਪੱਕੇ ਲੱਗ ਜਾਣ ਵੀ ਮੈਂ ਕਿਹਦੇ ਉਹਨਾਂ ਦੀ ਪੈਲੀ ਕਿਹਦੇ ਵੀ ਇੰਚੀ ਮੇਰੇ ਨਾਲ ਲਾ ਜੇ।
ਹੂੰ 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 ਜੀ।
ਇਹ ਤੋਂ ਇੱਕ ਪੰਕਜ ਨਾਂ ਦਾ ਬੰਦਾ, ਉਹ ਕਹਿੰਦੇ ਬੜੇ ਇਲਾਕੇ ਨਾਲ ਵੱਡੇ ਵੱਡੇ ਬੰਦੇ ਨਾਲ ਫਰਾਡ ਕਰ ਗਿਆ ਇੱਥੇ ਆ, ਬਾਬੇ ਨਾਲ ਸੁਣਿਆ ਚਾਰ ਪੰਜ ਲੱਖ ਬਾਬੇ ਨਾਲ ਮਾਰ ਗਿਆ।
ਅੱਛਾ। ਹਾਂ।
ਕੋਈ ਇੱਥੇ ਹੋਰ ਪਰਿਵਾਰ ਆ, ਉਹਦੇ ਨਾਲ ਵੀ ਤਿੰਨ ਚਾਰ ਲੱਖ ਠੱਗੀ ਮਾਰ ਗਿਆ।
ਹੂੰ
ਉਹਨੇ ਜੀ ਇਹਨਾਂ ਨੂੰ ਦੋ ਮਹੀਨੇ ਦਾ ਕਾਗਜ਼ ਹੀ ਨਹੀਂ ਦਿੱਤੇ। ਅੱਜ ਅਸੀਂ ਧਰਨਾ ਲਾਇਆ ਤਾਂ
ਦੋ ਮਹੀਨੇ ਕਾਗਜ਼ ਨਹੀਂ ਦਿੱਤੇ?
ਛੇ ਮਹੀਨੇ ਹੋ ਗਏ ਜੀ।
ਕਾਗਜ਼ ਕੱਢੇ ਨਹੀਂ, ਛੇ ਮਹੀਨੇ।
ਛੇ ਮਹੀਨੇ ਹੋ ਗਏ ਤਹਿਸੀਲਦਾਰ ਨੂੰ ਸਰਕਾਰੀ ਕਾਗਜ਼ ਜਿਹੜੇ
ਜਿਹੜੇ ਸਰਕਾਰੀ ਕਾਗਜ਼ ਉਹਨਾਂ ਨੇ ਕਰਨ ਗਏ ਸੀ ਬਾਰ੍ਹਵੇਂ ਮਹੀਨੇ ਦੇ ਵਿੱਚ, ਨਿਸ਼ਾਨਦੇਹੀ ਦੀ ਦਰਖਾਸਤ ਗਿਆਰ੍ਹਵੇਂ ਮਹੀਨੇ ਦੀ ਹੋਈ ਸੀ।
ਹੂੰ
ਬਾਰ੍ਹਵੇਂ ਮਹੀਨੇ ਦੇ ਵਿੱਚ ਕਨੂਗੋ ਸਾਹਿਬ ਤੇ ਪਟਵਾਰੀ ਸਾਹਿਬ ਨਿਸ਼ਾਨਦੇਹੀ ਕਰਨ ਗਏ ਉਸ ਜ਼ਮੀਨ ਦੀ।
ਅੱਛਾ ਜੀ।
ਉਹਨਾਂ ਨੇ ਉੱਥੇ ਰੌਲਾ ਪਾ ਲਿਆ ਦੂਜੀ ਧਿਰ ਨੇ ਇਹ ਕਹਿੰਦੇ ਜੀ ਆਜੋ ਆਪਾਂ ਤਹਿਸੀਲ ਚੱਲਦੇ ਆਂ।
ਹੂੰ।
ਇੱਥੇ ਆਣ ਕੇ ਇਹਨਾਂ ਤੋਂ ਇੱਕ ਦਰਖਾਸਤ ਦਵਾਤੀ ਜੀ ਆਪਾਂ ਨੂੰ ਪੁਲਿਸ ਪ੍ਰੋਟੈਕਸ਼ਨ ਦੀ ਲੋੜ ਹੈ।
ਅੱਛਾ ਜੀ।
ਪੁਲਿਸ ਪ੍ਰੋਟੈਕਸ਼ਨ ਡੀਸੀ ਸਾਹਿਬ ਤੋਂ ਮਨਜ਼ੂਰ ਹੋ ਕੇ ਇਹਨਾਂ ਦੀ ਤਹਿਸੀਲ ਦੇ ਵਿੱਚ ਅਠਾਈ ਇੱਕ ਦੋ ਹਜ਼ਾਰ ਪੱਚੀ ਦੀ ਪਹੁੰਚੀ ਹੋਈ ਹੈ।
ਅੱਛਾ।
ਜਿਹੜਾ ਪੰਕਜ ਨਾਂ ਦਾ ਇੱਥੇ ਹੈਗਾ ਪਿਨੀਅਨ, ਉਹਨੇ ਕੀ ਕੀਤਾ ਕਿ ਉਸ ਕਾਗਜ਼ਾਂ ਨੂੰ ਖੁਰਦ-ਬੁਰਦ ਕਰਤਾ।
ਹਾਂ ਬਿਲਕੁਲ, ਅੱਛਾ।
ਕਿ ਮਤਲਬ ਕਿਉਂਕਿ ਨਹੀਂ ਤਾਂ ਫਿਰ ਉਹ ਕਾਗਜ਼ ਨਿਕਲ ਕੇ ਇਹਨਾਂ ਦੀ ਨਿਸ਼ਾਨਦੇਹੀ ਹੋ ਜਾਣੀ ਸੀ।
ਹੂੰ ਉਹਦੇ ਤੇ ਕੋਈ ਕਾਰਵਾਈ ਉਹਦੇ ਤੇ ਕਾਰਵਾਈ ਕੀਤੀ?
ਉਹਦੇ ਤੇ ਖੁਰਦ-ਬੁਰਦ ਕਰਤੀ, ਨਾ ਕੋਈ ਉਹਦੇ ਤੇ ਕਾਰਵਾਈ ਕਰ ਰਿਹਾ, ਨਾ ਤਹਿਸੀਲਦਾਰ ਕਰ ਰਿਹਾ ਤੇ ਨਾ ਕੋਈ ਹੋਰ ਹੀ ਕਰ ਰਿਹਾ। ਅਸੀਂ ਉਹਦੇ ਤੇ ਉਹਨੇ ਰਿਸ਼ਵਤ ਵੀ ਲਈ ਹੈ, ਸੱਤ ਹਜ਼ਾਰ ਰੁਪਈਆ ਇਹਦੇ ਤੋਂ ਕਾਗਜ਼ਾਂ ਦਾ ਹੀ ਰਿਸ਼ਵਤ ਵੀ ਲਈ ਹੋਈ ਹੈ ਇਸ ਬੰਦੇ ਤੋਂ, ਸਿਮਰਜੀਤ ਸਿੰਘ ਮਾਨ ਨੇ, ਉਹਨੇ
ਹੂੰ ਉਸੇ ਉਸੇ ਨੇ
ਪੰਕਜ
ਪੰਕਜ ਨੇ, ਸਿਮਰਜੀਤ ਸਿੰਘ ਤੋਂ ਪੰਕਜ ਨੇ ਰਿਸ਼ਵਤ ਵੀ ਲਈ ਹੈ, ਜਿਹਦੇ ਉੱਤੇ ਛੇ ਹਜ਼ਾਰ ਰੁਪਈਆ ਨਗਦ ਲਿਆ, ਇੱਕ ਹਜ਼ਾਰ ਰੁਪਈਆ ਉਹਨੇ ਆਪਦੇ
ਪੰਕਜ ਨੇ। ਅੱਛਾ। ਹਾਂ ਹੂੰ
ਗੂਗਲ ਪੇ ਗਿਆ।
ਗੂਗਲ ਪੇ ਕਰਵਾਇਆ। ਉਹ ਗੂਗਲ ਪੇ ਦੀ ਅਸੀਂ ਨਕਲ ਲਾ ਕੇ ਸਾਰੇ ਹੀ ਅਸੀਂ ਡੀਸੀ ਸਾਹਿਬ, ਐਸਡੀਐਮ ਸਾਹਿਬ ਨੂੰ ਮਿਲੇ, ਏਡੀਸੀ ਸਾਹਿਬ ਨੂੰ ਮਿਲੇ ਸੀ।
ਅੱਛਾ।
ਏਡੀਸੀ ਸਾਹਿਬ ਨੇ ਉਹਨਾਂ ਨੂੰ ਕਾਰਵਾਈ ਕਰਨ ਵਾਸਤੇ ਕਿਹਾ। ਨੌ ਛੇ ਦੋ ਹਜ਼ਾਰ ਪੱਚੀ ਨੂੰ ਅਸੀਂ ਉੱਥੇ ਮਿਲੇ ਸੀ ਤਹਿਸੀਲਦਾਰ ਸਾਹਿਬ ਨੂੰ, ਬਕਾਇਦਾ ਉਹਨਾਂ ਨੇ ਉੱਥੇ ਸਾਡੇ ਬੈਠਿਆਂ ਫੋਨ ਕੀਤਾ ਵੀ ਇੱਥੇ ਤੁਰੰਤ ਕਾਰਵਾਈ ਕਰਕੇ ਪੰਕਜ ਤੇ ਕੱਲ ਨੂੰ ਮੈਨੂੰ ਇਹਦੀ ਰਿਪੋਰਟ ਦਿੱਤੀ ਜਾਵੇ।
ਹੂੰ ਪਰ ਤਹਿਸੀਲਦਾਰ ਸਾਹਿਬ ਕਹਿੰਦੇ ਇਹ ਉਹਦੇ ਤੇ ਕਾਰਵਾਈ ਕੀਤੀ ਏ, ਤੁਹਾਨੂੰ ਯਕੀਨ ਨਹੀਂ ਗਾ ਉਹ ਕਾਰਵਾਈ ਤੇ?
ਕਾਰ ਕਾਰਵਾਈ ਕੀ ਕੀਤੀ ਜੀ, ਇੱਕ ਨੋਟਿਸ ਕੱਢਤਾ ਵੀ ਆਹ ਤੂੰ ਗਲਤ ਕੰਮ ਕੀਤਾ।
ਅੱਛਾ।
ਕਾਰਵਾਈ ਉਹ ਕੀ ਹੋਈ?
ਇਹੋ ਜਿਹੇ ਨੋਟਿਸ ਤੇ ਦਰਸ਼ਕੋ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਇਹੋ ਜਿਹੇ ਨੋਟਿਸ ਪੰਕਜ ਦੇ ਮੈਨੂੰ ਲੱਗਦਾ ਵੀ ਪਹਿਲਾਂ ਵੀ ਘੱਟੋ ਘੱਟ ਵੀ ਜ਼ਿਆਦਾ ਨਹੀਂ ਪੰਜਾਹ ਕੱਢੇ ਹੋਣਗੇ, ਪਰ ਉਹ ਪਤਾ ਨਹੀਂ ਕਿਉਂ ਉਹ ਸਰਕਾਰ ਦਾ ਕਮਾਊ ਪੋਤੇ ਜਾਂ ਕਿਵੇਂ ਆ, ਮੈਂ ਵੇਖ ਰਿਹਾ ਵੀ ਉਹ ਤਕਰੀਬਨ ਉਹ ਇੱਕ ਚਪੜਾਸੀ ਜਿਵੇਂ ਪ੍ਰਧਾਨ ਜੀ ਨੇ ਗੱਲ ਕੀਤੀ, ਪਰ ਤਕਰੀਬਨ ਉਹ ਐਮਐਲਏ ਦੀ ਕਾਰ ਦੇ ਵਿੱਚ, ਐਮਐਲਏ ਦੇ ਮੁੰਡੇ ਦੀ ਕਾਰ ਦੇ ਵਿੱਚ, ਐਸਡੀਐਮ ਦੀ ਕਾਰ ਦੇ ਵਿੱਚ ਤੇ ਤਹਿਸੀਲਦਾਰ ਦੀ ਕਾਰ ਦੇ ਵਿੱਚ ਅਗਲੀ ਸੀਟ ਤੇ ਬੈਠਾ ਤੁਹਾਨੂੰ ਦਿਖ ਜਾਂਦਾ ਹੋਏਗਾ।
ਇਸ ਜੇ ਨੋਟਿਸ ਦਾ ਹਜ਼ਾਰਾਂ।
ਪਰ ਇਹ ਆ ਵੀ ਫਿਰ ਵੀ ਹੁਣ ਅੱਜ ਤਾਂ ਤੁਸੀਂ ਹੂੰ
ਸਭ ਤੋਂ ਵੱਡਾ ਕਰਨੇ ਆ ਜੀ ਤੰਦਾਦਾ, ਇੱਥੇ ਕੋਈ ਵੀ ਤਹਿਸੀਲਦਾਰ ਲੱਗਦਾ ਉਹ ਤਹਿਸੀਲ ਦੇ ਨਾਲ ਬਰਾਬਰ ਸੀਟ ਤੇ ਬਹਿੰਦਾ ਇੱਕ ਪੀਅਨ, ਨਹੀਂ ਤੇ ਪੀਅਨ ਤਹਿਸੀਲਦਾਰ ਬਰਾਬਰ ਨਹੀਂ ਬੈਠ ਜਾਂਦਾ, ਤਹਿਸੀਲਦਾਰ ਬਰਾਬਰ ਸੀਟ ਤੇ ਬਹਿੰਦਾ ਕਿਉਂਕਿ ਫਿਰ ਕਮਾਊ ਪੁੱਤ ਹੋਇਆ ਨਾ, ਇੱਕ ਤਹਿਸੀਲਦਾਰ ਇੱਕ ਪੀਅਨ ਆ, ਤਹਿਸੀਲਦਾਰ ਸੀਟ ਤੇ ਬਰਾਬਰ ਨਹੀਂ, ਕੋਰਟ ਦੇ ਵਿੱਚ ਬਰਾਬਰ ਨਹੀਂ ਬੈਠ ਸਕਦਾ, ਉਹ ਬਰਾਬਰ ਬੈਠਦਾ ਕਿਉਂਕਿ ਇਹਨਾਂ ਦਾ ਕਮਾਊ ਪੁੱਤ ਆ।
ਹੂੰ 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 ਜੀ।
ਜੇ ਕਮਾਊ ਪੁੱਤ ਦੇਖੋ ਨਹੀਂ ਹੁੰਦਾ, ਦੇਖੋ ਅੱਜ ਨੋਟਿਸ ਕੱਢਣ ਦਾ ਉਹਦੇ ਕਾਰਵਾਈ ਕਿਉਂ ਨਹੀਂ ਕਰਦੇ?
ਹੂੰ ਮਾਲਕ
ਕਾਰਵਾਈ ਕਿਉਂ ਨਾ ਕਰਨ ਦਾ ਕਾਰਨ ਕੀ ਆ? ਉਹਨਾਂ ਦਾ ਕਮਾਊ ਪੁੱਤ ਕਿਉਂਕਿ ਇਸ ਬੰਦੇ ਦੀ ਉੱਤੋਂ ਸਿਫਾਰਿਸ਼ ਆ ਜਾਏਗੀ ਜੀ।
ਹੂੰ
ਫਿਰ ਇੱਕ ਪਾਸੇ ਭਗਵੰਤ ਮਾਨ ਸਰਕਾਰ ਕਹੇ ਜੀ ਅਸੀਂ ਰਿਸ਼ਵਤਖੋਰੀ ਬੰਦ ਕਰ ਦਾਂਗੇ, ਪੂਰੇ ਪੰਜਾਬ ਦੇ ਵਿੱਚ ਨਸ਼ਾਖੋਰੀ ਤੇ ਰਿਸ਼ਵਤਖੋਰੀ ਬੰਦ ਕਰ ਦਾਂਗੇ। ਫਿਰ ਸਾਨੂੰ ਤਾਂ ਲੱਗਦਾ ਭਗਵੰਤ ਮਾਨ ਸਰਕਾਰ ਜੀ ਖੁਦ ਹੀ ਕਰਾ ਰਹੀ ਹੈ ਵੀ ਰਿਸ਼ਵਤ ਲਓ, ਮਹੀਨਾ ਦਿਓ, ਐਮਐਲ ਨੂੰ ਦੋ ਜਾਂ ਉੱਪਰ ਤੱਕ ਮਿਲਣਾ ਜਾਏਗਾ ਤੇ ਕੰਮ ਕਰੀ ਜਾਓ।
ਹੂੰ
ਇਹ ਸਭ ਤੋਂ ਵੱਡਾ ਕਾਰਨ ਜਿਹੜਾ ਆ ਬਣਦਾ ਨਜ਼ਰ ਆ ਰਿਹਾ।
ਇਹ ਪਹਿਲੀ ਆ ਵੀਰ ਦੀ ਏ।
ਪਹਿਲੀ ਵੀਰ ਜਾਂਦੇ ਜੀ ਸਿਮਰਨ।
ਹਾਂ ਬਈ, ਸਹੁਰਿਆਂ ਤੇ ਇੰਨਾ ਭਰੋਸਾ ਕੀਤਾ, ਫਰੀਦਕੋਟ ਜ਼ਿਲ੍ਹੇ ਚੋਂ ਆ ਕੇ ਤੇ ਜੀਰੇ ਹਲਕੇ ਦੇ ਵਿੱਚ ਫਿਰੋਜ਼ਪੁਰ ਜ਼ਮੀਨ ਲਈ ਤੇ ਹੈ।
ਹਾਂਜੀ, ਮੈਂ ਜੀ ਇਹ ਜ਼ਮੀਨ ਸਾਰ ਦੋ ਹਜ਼ਾਰ ਉੱਨੀ ਚ ਲਈ ਹੈ, ਤਕਸੀਮ ਕੀਤੀ ਪੈਲੀ ਸੀ।
ਅੱਛਾ।
ਮੇਰੇ ਸਹੁਰਾ ਸਾਹਿਬ ਹੁਣੀ ਚਾਰ ਬ੍ਰਦਰ ਸੀਗੇ, ਤਿੰਨ ਤਿੰਨ ਬ੍ਰਦਰ ਬਾਹਰ ਨੇ।
ਅੱਛਾ। ਹੂੰ
ਤੇ ਜਦੋਂ ਇਹਨਾਂ ਨੇ ਪੈਲੀ ਤਕਸੀਮ ਕਰ ਲਈ, ਮੇਰੇ ਸਹੁਰਾ ਸਾਹਿਬ ਨੇ ਮੈਨੂੰ ਆਪ ਹੀ ਖੁਦ ਕਿਹਾ ਕਿ ਉਹ ਪੈਲੀ ਵੇਚ ਰਹੇ ਨੇ, ਤੂੰ ਪੈਲੀ ਲੈ ਲਾ।
ਹੂੰ ਹੂੰ
ਮੈਂ ਤਕਸੀਮ ਕੀਤੀ, ਜਦੋਂ ਮੈਂ ਵੇਖੀ ਕਿ ਇਹ ਪੈਲੀ ਤਕਸੀਮ ਕੀਤੀ ਹੋਈ ਹੈ, ਮੇਰੀ ਹਾਈਵੇ ਦੇ ਫਰੀਦਕੋਟ ਐਨ ਐਚ ਚੁਰੰਜਾ 'ਚ ਮੇਰੀ ਜ਼ਮੀਨ ਆਈ ਸੀ ਕੁਛ, ਮੇਰੇ ਕੋਲ ਸੱਤਰ ਚੁਹੱਤਰ ਲੱਖ ਰੁਪਈਆ ਉਹ ਸੀਗਾ।
ਹੂੰ ਅੱਛਾ।
ਬਾਈ ਚੈੱਕ। ਤੇ ਮੈਂ ਉੱਥੋਂ ਅੱਠ ਕਿੱਲੇ ਪੈਲੀ ਵੀ ਵੇਚੀ ਆ ਜੀ ਇਹਨਾਂ ਦੇ ਕਹਿਣ ਤੇ।
ਅੱਛਾ, ਆਪਣੀ ਪੈਲੀ?
ਹਾਂਜੀ, ਆਪਦੀ ਪੈਲੀ ਵੇਚੀ ਆ ਜੀ, ਅੱਠ ਕਿੱਲੇ ਪੈਲੀ ਮੈਂ।
ਹੂੰ
ਠੀਕ ਹੈ ਜੀ, ਮੇਰੇ ਕੋਲ ਪੇਮੈਂਟ ਆਈ, ਫਿਰ ਮੈਂ ਇਹਨਾਂ ਇਹਨਾਂ ਤੋਂ ਜ਼ਮੀਨ ਲਈ, ਇਹਨਾਂ ਤੋਂ ਆਪਦੇ ਸਹੁਰਾ ਪਰਿਵਾਰ ਤੋਂ, ਠੀਕ ਹੈ ਜੀ, ਸਹੁਰੇ ਮਤਲਬ ਦੂਜੇ ਘਰਾਂ ਤੋਂ ਜ਼ਮੀਨ ਲੈ ਲਈ।
ਹੂੰ ਹੂੰ
ਜ਼ਮੀਨ ਲੈਣ ਤੋਂ ਬਾਅਦ ਮੈਂ ਹੀ ਉੱਥੇ ਖੁਦ ਮੈਂ ਉਵੇਂ ਹੀ ਵੱਟਾਂ ਸੀਗੀਆਂ ਜੀ, ਖੁਦ ਕਾਸ਼ਤ ਵੀ ਮੈਂ ਹੀ ਸੀਗਾ, ਮੈਂ ਹੀ ਮਤਲਬ ਜ਼ਮੀਨ ਵਾਹੁੰਦਾ ਸੀ, ਮੈਂ ਹੀ ਸਾਰਾ ਕੁਝ ਕਰਦਾ ਸੀਗਾ ਜੀ। ਫਿਰ ਮੈਂ ਵਿੱਚੋਂ ਸਾਲ ਦੋ ਸਾਲ ਠੇਕੇ ਦੇ ਦਿੱਤੀ ਜੀ।
ਹੂੰ
ਫਿਰ ਮੈਂ ਦੁਬਾਰਾ ਇਹਨਾਂ ਨੂੰ ਕਿਹਾ ਕਿ ਮੈਂ ਜ਼ਮੀਨ ਮਤਲਬ ਤੁਹਾਨੂੰ ਠੇਕੇ ਤੇ ਨਹੀਂ ਦੇਣਾ ਚਾਹੁੰਦਾ। ਮੈਂ ਕਣਕ ਬੀਜੀ ਇਸ ਵਾਰ। ਜਦੋਂ ਮੈਂ ਕਣਕ ਬੀਜੀ, ਕਣਕ ਬੀਜ ਕੇ ਕਣਕ ਦੀ ਦੇਖਭਾਲ ਕਰਕੇ ਜਦੋਂ ਕਣਕ ਵੱਢਣ ਦਾ ਸਮਾਂ ਆਇਆ, ਉਦੋਂ ਉਹਨਾਂ ਨੇ ਐਮਐਲਏ ਸਾਹਿਬ ਨਾਲ ਮਿਲ ਕੇ, ਠੀਕ ਹੈ ਜੀ, ਹਾਂਜੀ, ਐਮਐਲਏ ਸਾਹਿਬ ਨਾਲ ਮਿਲ ਕੇ ਕਹਿ ਰਿਹਾ ਕਿ ਮੈਂ ਐਮਐਲਏ ਸਾਹਿਬ ਨੂੰ ਕਣਕ ਵੱਢਣ ਦਾ ਛੇ ਲੱਖ ਰੁਪਈਆ ਦਿੱਤਾ।
ਹੂੰ ਅੱਛਾ। ਹੂੰ
ਡਿਪਟੀ ਸਾਹਿਬ ਨੇ ਆ ਕੇ ਮੇਰੀ ਕਣਕ ਵਢਾਈ।
ਅੱਛਾ।
ਡੀਐਸਪੀ ਜੀਰਾ ਗੁਰਦੀਪ ਸਿੰਘ ਜੀ ਨੇ ਮੇਰੀ ਕਣਕ ਆ ਕੇ ਵਢਾਈ। ਜਦੋਂ ਮੈਂ ਡੀਐਸਪੀ ਸਾਹਿਬ ਨੂੰ ਕਹਿੰਦਾ ਸੀਗਾ ਕਿ ਸਰ ਮੇਰੇ ਨਾਲ ਧੱਕਾ ਹੋ ਰਿਹਾ, ਮੈਨੂੰ ਡੀਐਸਪੀ ਸਾਹਿਬਾਂ ਦੇ ਬੜਾ ਚੰਬਲ ਨਾ, ਤੇਰੇ ਤੇ ਪਰਚਾ ਦੇ ਦੂੰਗਾ ਮੈਂ, ਠੀਕ ਹੈ, ਹਾਂ ਤੂੰ ਦਰਖਾਸਤਾਂ ਦਰਖੂਸਤਾਂ ਦੇਣੀਆਂ ਬੰਦ ਕਰ ਦੇ।
ਅੱਛਾ, ਕਿਹੜੀ ਗੱਲੋਂ? ਮਾਲਕ ਤੁਸੀਂ ਹੋ, ਬੀਜੀ ਤੁਸੀਂ ਏ, ਇਹ ਕੀ ਗੱਲ ਵੀ?
ਇਹ ਜੀ ਸਰਕਾਰ ਦਾ ਜ਼ੋਰ ਜੀ, ਸਰਕਾਰ ਦਾ ਜਿਹੜੀ ਆਮ ਆਦਮੀ ਦੀ ਸਰਕਾਰ ਹੈ ਜੀ, ਕਹਿੰਦੇ ਜੀ ਆਮ ਆਮ ਘਰਾਂ ਚੋਂ ਮਤਲਬ ਨਿਕਲੇ ਹੋਏ ਆ, ਪਰ ਅੱਜ ਅਸੀਂ ਆਮ ਘਰ ਦੇ ਆ ਫਿਰਦੇ ਜੀ, ਜਿਹੜੇ ਧੱਕੇ ਖਾਂਦੇ ਫਿਰਦੇ ਆ ਜੀ, ਦਫ਼ਤਰਾਂ 'ਚ ਤੁਰੇ ਫਿਰਦੇ ਆ ਜੀ, ਕਿਸੇ ਨੇ ਨਿਆਂ ਨਹੀਂ ਦਿੱਤਾ ਜੀ।
ਹੂੰ ਵਾਈਫ ਤੁਹਾਡੀ ਤੁਹਾਡੇ ਨਾਲ ਹੈ ਕਿ?
ਮੇਰੇ ਮੇਰੇ ਨਾਲ ਆ ਜੀ, ਵਾਈਫ ਮੇਰੀ ਮੇਰੇ ਨਾਲ ਆ ਜੀ।
ਅੱਛਾ। ਹੂੰ ਹੁਣ ਤੁਸੀਂ ਚਾਹੁੰਦੇ ਕੀ ਜੀ ਹੁਣ?
ਹਾਂਜੀ। ਮੈਂ ਇੱਕ ਤਾਂ ਇਹਨਾਂ ਨੇ ਜੀ ਦਰੁਸਤੀ ਗਦੌਰੀ ਦਾ ਕੇਸ ਪਾਇਆ ਹੋਇਆ ਜੀ, ਉਹ ਤਾਂ ਐਵੇਂ ਹੀ ਝੋਨਾ ਮੇਰਾ ਲਾਇਆ, ਮੇਰਾ ਕਬਜ਼ਾ ਹੈ, ਠੀਕ ਹੈ ਜੀ।
ਹੂੰ ਹੂੰ
ਇਹਨਾਂ ਨੇ ਦਰੁਸਤੀ ਗਦੌਰੀ ਦਾ ਕੇਸ ਲਾਇਆ ਹੋਇਆ। ਤਹਿਸੀਲਦਾਰ ਸਾਹਿਬ ਕਹਿ ਰਹੇ ਕਿ ਮੈਨੂੰ ਸਰਕਾਰ ਦਾ ਪ੍ਰੈਸ਼ਰ ਹੈ ਕਿ ਮੈਂ ਤਾਂ ਜਾ ਕੇ ਉੱਥੇ ਦਰੁਸਤੀ ਗਦੌਰੀ ਕਰਨੀ ਕਰਨੀ ਹੈ, ਠੀਕ ਹੈ, ਤੇਰੇ ਖਿਲਾਫ, ਠੀਕ ਹੈ ਜੀ।
ਹੂੰ ਅੱਛਾ।
ਇੱਕ ਮੇਰੀ ਨਿਸ਼ਾਨਦੇਹੀ ਮੈਂ ਦਿੱਤੀ ਹੋਈ ਸੀ ਜੀ ਪੁਲਿਸ ਮਦਦ, ਉਹ ਨਿਸ਼ਾਨਦੇਹੀ ਨਹੀਂ ਹੋਈ ਹੋ ਪਾਈ ਬਾਰ੍ਹਵੇਂ ਮਹੀਨੇ, ਉਹ ਪੁਲਿਸ ਮਦਦ ਨੂੰ ਦਿੱਤੀ। ਜਦੋਂ ਮੇਰੀ ਪੁਲਿਸ ਮਦਦ ਆਈ ਪਹਿਲੇ ਮਹੀਨੇ ਚੌਵੀ ਇੱਕ ਚੌਵੀ ਇੱਕ ਨੂੰ ਆਈ, ਠੀਕ ਹੈ ਜੀ, ਪੱਚੀ ਇੱਕ ਨੂੰ ਜੀ, ਉਹ ਮੇਰੀ ਵੇਖੋ ਜੀ ਸਾਰੇ ਕਿਤੇ ਹੋ ਕੇ ਆ ਗਈ, ਠੀਕ ਹੈ ਜੀ।
ਹੂੰ ਹੂੰ
ਇਹਨਾਂ ਦਾ ਇੱਕ ਪੰਕਜ ਛਾਬੜਾ, ਪਤਾ ਨਹੀਂ ਕੌਣ ਆ, ਪੀਏ ਨਾ ਕੌਣ ਹੈ, ਠੀਕ ਹੈ, ਜਿਹੜਾ ਰੀਡਰ ਸਾਹਿਬ ਨੇ ਮੈਨੂੰ ਮਿਲਾਇਆ ਉਹਦੇ ਨਾਲ, ਠੀਕ ਹੈ ਜੀ, ਹਾਂਜੀ, ਉਹਨੇ ਉਹਨੇ ਉੱਥੋਂ ਰਿਸੀਵ ਕੀਤੀ, ਉਹਦੇ ਸਾਈਨ ਹੋਏ ਆ, ਠੀਕ ਹੈ ਜੀ।
ਹੂੰ ਅੱਛਾ।
ਉਹ ਮੇਰੀ ਅੱਜ ਮੈਨੂੰ ਹਜੇ ਤੱਕ ਮੈਨੂੰ ਪੰਜ ਮਹੀਨੇ ਹੋ ਗਏ, ਮੈਨੂੰ ਉਹ ਮੇਰੀ ਪੁਲਿਸ ਮਦਦ ਵਾਲੀ ਰਿਪੋਰਟ ਹੀ ਨਹੀਂ ਮੈਨੂੰ ਦਿੱਤੀ ਜੀ। ਮੈਂ ਸੁਵਿਧਾ ਕੇਂਦਰ ਵੀ ਆ ਕੇ ਅਪਲਾਈ ਕੀਤਾ, ਇਹਨਾਂ ਨੇ ਉਹਨੇ ਪੀਐਨ ਨੇ ਵੀ, ਰੀਡਰ ਨੇ ਵੀ ਮੇਰੇ ਤੋਂ ਅਪਲਾਈ ਕਰਾਇਆ, ਠੀਕ ਹੈ ਜੀ, ਅਪਲਾਈ ਕਰਦੇ ਅਸੀਂ ਤੁਹਾਨੂੰ ਦੇ ਦਾਂਗੇ। ਮੇਰੇ ਤੋਂ ਪੰਜ ਹਜ਼ਾਰ ਰੁਪਈਆ ਕੈਸ਼ ਵੀ ਲਿਆ ਇਹਨਾਂ ਨੇ, ਠੀਕ ਹੈ ਜੀ। ਮੇਰੇ ਤੋਂ
ਅੱਛਾ, ਕਿੰਨੇ ਪੰਜ ਹਜ਼ਾਰ ਕਿੰਨੇ ਲਿਆ?
ਰੀਡਰ ਸਾਹਿਬ ਨੇ ਪੀਐਨ ਨਾਲ ਮਿਲਾਇਆ, ਪੀਐਨ ਪੰਕਜ ਛਾਬੜੇ ਨੇ ਜੀ, ਪੰਜ ਹਜ਼ਾਰ ਰੁਪਈਆ ਮੇਰੇ ਤੋਂ ਕੈਸ਼ ਲਿਆ ਜੀ। ਬਾਅਦ ਚੋਂ ਮੇਰੇ ਤੋਂ ਹਜ਼ਾਰ ਰੁਪਈਆ ਗੂਗਲ ਪੇ ਵੀ ਕਰਵਾਇਆ ਜੀ। ਗੂਗਲ ਪੇ ਇਹ ਜੀ ਚੌਥੇ ਮਹੀਨੇ ਦੀ ਗੱਲ ਹੈ ਜੀ, ਠੀਕ ਹੈ ਜੀ।
ਇਹ ਕਿਹੜੇ ਮਹੀਨੇ ਦੀ ਗੱਲ ਹੈ? ਅੱਛਾ।
ਫਿਰ ਗੂਗਲ ਪੇ ਮੇਰੇ ਤੋਂ ਕਰਵਾ ਕੇ, ਠੀਕ ਹੈ ਜੀ, ਮੈਨੂੰ WhatsApp ਤੇ ਸੈਂਡ ਕਰ ਦਿੱਤੀ ਗਈ ਹੈ, ਮੇਰੇ WhatsApp ਤੇ ਮੈਨੂੰ ਭੇਜ ਦਿੱਤੇ ਗਏ ਆ, ਪਰ ਮੈਨੂੰ ਉਹਦੀ ਰੀਜਨਲ ਨਕਲ ਨਹੀਂ ਦਿੱਤੀ ਗਈ ਅੱਜ ਤੱਕ, ਨਾ ਹੀ ਮੇਰੀ ਇਹਨਾਂ ਨੇ ਪ੍ਰਸ਼ਾਸਨ ਨੇ ਕੀਤੀ।
ਹੂੰ ਹੂੰ ਇੱਕ ਤੁਸੀਂ ਲੱਖ ਰੁਪਏ ਦੀ ਵੀ ਗੱਲ ਅੰਦਰ ਕਰ ਰਹੇ ਹੋ, ਕਿਹੜਾ ਲੱਖ ਰੁਪਈਆ?
ਇਹ ਲੱਖ ਰੁਪਈਆ ਜੀ ਡਿਪਟੀ ਸਾਹਿਬ ਕੋਲ ਜਦੋਂ ਕੇਸ ਚੱਲਦਾ ਸੀ ਨਾ ਜੀ, ਡਿਪਟੀ ਸਾਹਿਬ ਡਿਪਟੀ ਸਾਹਿਬ ਇੱਕ ਕਟਾਰੀਆ ਸਾਹਿਬ ਨਾਲ ਮੁੰਡਾ ਸੁੱਖ ਹੈ ਜੀਰੇ ਤੋਂ, ਸੁੱਖ ਨੇ ਮੇਰੇ ਤੋਂ ਲੱਖ ਰੁਪਈਆ ਡਿਪਟੀ ਸਾਹਿਬ ਦੇ ਨਾਮ ਤੇ ਲਿਆ ਸੀਗਾ ਕਿ ਤੇਰਾ ਕੰਮ ਡਿਪਟੀ ਸਾਹਿਬ ਕਰ ਦੇਣਗੇ, ਤੂੰ ਲੱਖ ਰੁਪਈਆ ਸਾਨੂੰ ਦੇ ਦੇ।
ਹੂੰ ਅੱਛਾ। ਹੂੰ ਸੁੱਖ ਤੁਹਾਡਾ ਕੋਈ ਰਿਸ਼ਤੇਦਾਰ ਸੀ?
ਨਹੀਂ, ਮੇਰਾ ਕੋਈ ਰਿਸ਼ਤੇਦਾਰ ਨਹੀਂ ਸੀਗਾ ਜੀ।
ਤੁਹਾਡਾ ਕਿਵੇਂ ਮੇਲ ਮਿਲਾਪ ਹੋਇਆ?
ਮੈਨੂੰ ਤਾਂ ਅ, ਅ, ਮਸੂਰ ਅ, ਮਸੂਰ ਦੇਵੇ ਦੇ ਸਰਪੰਚ ਆ ਜੀ, ਉਹਨਾਂ ਨੇ ਮੈਨੂੰ ਉਹਨਾਂ ਨਾਲ ਮਿਲਾਇਆ ਸੀਗਾ ਜੀ। ਠੀਕ ਆ, ਇਹ ਮੈਨੂੰ ਉਦੋਂ ਮਿਲਾਇਆ ਗਿਆ ਜੀ ਜਦੋਂ ਮੈਂ ਨਿਸ਼ਾਨਦੇਹੀ ਕਰਨ ਆਇਆ ਸੀ ਬਾਰ੍ਹਵੇਂ ਮਹੀਨੇ।
ਤੁਹਾਡਾ ਮਸਲਾ ਹੱਲ ਕਰਾ ਹੂੰ।
ਠੀਕ ਹੈ ਜੀ, ਜਿੱਦੇ ਮੇਰੇ ਨਾਲ ਧੱਕਾ ਹੋਇਆ ਉੱਥੇ ਨਿਸ਼ਾਨਦੇਹੀ ਮੇਰੇ ਨਾਲ ਨਹੀਂ ਕੀਤੀ ਗਈ।
ਹੂੰ।
ਠੀਕ ਹੈ ਜੀ, ਉਸ ਤੋਂ ਬਾਅਦ ਮੈਨੂੰ ਪੁਲਿਸ ਮਦਦ ਮਿਲੀ। ਉਸ ਦਿਨ ਮੈਨੂੰ ਸੁੱਖ ਨਾਲ ਮਿਲਾਇਆ ਗਿਆ ਕਿ ਮਤਲਬ ਇਹ ਤੇਰਾ ਕੰਮ ਹੈਂਡਲ ਕਰਾ ਦੂਗਾ, ਤੂੰ ਇਹਦੇ ਨਾਲ ਤਾਲਮੇਲ ਕਰ ਲਾ।
ਅੱਛਾ।
ਪਰ ਮੈਂ ਇੱਕ ਗੱਲ ਕਹਿੰਦਾ ਸੋ ਜੇ ਸੁੱਖ ਨੇ ਪੈਸੇ ਨਹੀਂ ਲਏ ਮੇਰੇ ਤੋਂ, ਮੈਂ ਆਪਦਾ, ਮੇਰਾ ਇੱਕ ਬੇਟਾ ਜੀ, ਮੈਂ ਆਪਦਾ ਬੇਟਾ ਲੈ ਕੇ ਹਰਿਮੰਦਰ ਸਾਹਿਬ ਸਹੁੰ ਖਾ ਲੈਣਾ ਕਿ ਇਹਨੇ ਮੇਰੇ ਤੋਂ ਪੈਸੇ ਲਏ।
ਹੂੰ।
ਜੇ ਉਹਨੇ ਮੇਰੇ ਤੋਂ ਨਹੀਂ ਲਏ, ਉਹ ਆਪਦਾ ਬੇਟਾ ਲੈ ਕੇ ਹਰਿਮੰਦਰ ਸਾਹਿਬ ਸਹੁੰ ਖਾ ਲਏ। ਠੀਕ ਹੈ ਜੀ।
ਲੱਖ ਕਿੰਨਾ ਲਿਆ?
ਇੱਕ ਲੱਖ ਰੁਪਈਆ ਜੀ।
ਇੱਕ ਲੱਖ ਰੁਪਏ।
ਹਾਂਜੀ।
ਹੋਰ ਕਬਜ਼ਾ ਕੁਬਜ਼ਾ ਦਵਾਉਣ ਦੀ ਵੀ ਗੱਲ ਚੱਲੀ ਸੀ ਕਿ ਅੱਠ ਦਸ ਲੱਖ, ਉਹ
ਹਾਂਜੀ, ਉਹ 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 ਵੀ ਸੁੱਖ ਨੇ ਜੀ ਆਪਦੇ ਢਾਬੇ ਤੇ ਬੁਲਾ ਕੇ ਮੈਨੂੰ ਜੀ, ਠੀਕ ਹੈ, ਮੈਨੂੰ ਕਹਿ ਰਿਹਾ ਜੀ ਆ ਕਣਕ ਜੇ ਤੂੰ ਵੱਢਣੀ ਹੈ ਤੇ ਤੇਰੇ ਸਾਲੇ ਨੇ ਛੇ ਲੱਖ ਰੁਪਈਆ ਦਿੱਤਾ ਹੈ, ਆਪਾਂ ਨੂੰ ਅੱਠ ਅੱਠ ਲੱਖ ਰੁਪਈਆ ਕਰਨਾ ਪਊਗਾ, ਫਿਰ ਤੈਨੂੰ ਕਣਕ ਅਸੀਂ ਵਢਾ ਦਾਂਗੇ।
ਹੂੰ।
ਮੈਂ ਕਿਹਾ ਯਾਰ ਮੇਰੀ ਜ਼ਮੀਨ, ਮੈਂ ਕਣਕ ਬੀਜੀ ਹੈ, ਤੁਸੀਂ ਮੈਨੂੰ ਮੇਰੇ ਤੋਂ ਪੈਸੇ ਲੈ ਰਹੇ ਹੋ ਇਹ ਕਣਕ ਵਢਾਉਣ ਦੇ।
ਹੂੰ। ਸੋ ਸਾਡੇ ਐਮਐਲਏ ਬੜੇ ਇਮਾਨਦਾਰ ਨੇ, ਲੋਕ ਕਹਿੰਦੇ ਨੇ, ਔਰ ਵਿਧਾਨ ਸਭਾ ਦੇ ਵਿੱਚ ਵੀ ਇਹਨਾਂ ਬਾਰੇ ਸ਼ਰੀਫ ਤੇ ਇਮਾਨਦਾਰ ਸਪੀਕਰ ਸਾਹਿਬ ਨੇ ਵੀ ਕਿਹਾ। ਸੋ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇੱਕ ਵੇਖੋ, ਦੂਸਰੇ ਜ਼ਿਲ੍ਹੇ ਦਾ ਬੰਦਾ ਵਿਸ਼ਵਾਸ ਕਰਕੇ ਆਪਣੇ ਸਹੁਰੇ ਪਿੰਡ ਜ਼ਮੀਨ ਖਰੀਦਦਾ ਹੈ, ਪਰ ਅੱਜ ਤੁਹਾਡੇ ਹੇਠਲੇ ਮੁਲਾਜ਼ਮਾਂ ਦਾ ਜ਼ਿਕਰ ਆ ਰਿਹਾ ਵੀ ਤੁਹਾਡੇ ਪੰਚ ਸਰਪੰਚ ਜਿਹੜੇ ਕਹਿੰਦੇ ਵੀ ਤੁਹਾਡੇ ਨਾਲ ਰਹਿੰਦੇ ਨੇ, ਉਹਨਾਂ ਨੇ ਤੁਹਾਡੇ ਨਾਮ ਤੇ ਪੈਸੇ ਲਏ ਨੇ। ਸੋ ਕਟਾਰੀਆ ਸਾਹਿਬ ਦੀ ਬਰੀਕੀ ਦੇ ਨਾਲ ਤਫਤੀਸ਼ ਕੀਤੀ ਜਾਏ ਤੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਏ। ਸੋ ਮਾਲਕ ਆਪਣੀ ਅੱਠ ਕਿੱਲੇ ਉੱਥੋਂ ਵੇਚੀ ਏ, ਕੁਝ ਕਹਿੰਦੇ ਰੋਡ ਦੇ ਵਿੱਚ ਆਈ ਵੀ ਬੈ ਜ਼ਮੀਨ ਖਰੀਦੀ ਏ, ਤੇ ਅੱਜ ਕਬਜ਼ਾ ਹੋਇਆ। ਇੱਕ ਬੇਟਾ ਤੁਹਾਡਾ ਤੇ ਵਾਈਫ ਵਾਈਫ ਨੇ ਨਹੀਂ ਕਿਹਾ ਆਪਣੇ ਭਰਾਵਾਂ ਨੂੰ ਆ ਕੇ, ਬਾਪ ਨੂੰ ਜਾਂ ਕਿਸੇ ਨੂੰ?
ਨਹੀਂ, ਵਾਈਫ ਨੇ ਆਪਦੇ ਫਾਦਰ ਨੂੰ ਕਿਹਾ ਜੀ, ਉਹਨਾਂ ਨੇ ਇਹ ਗੱਲ ਕਹੀ ਕਿ ਤੂੰ ਸਾਡੇ ਕੰਮ ਦੇ ਵਿੱਚ ਨਾ ਆਇਆ।
ਹੂੰ। ਕਮਾਲ ਹੋ ਗਈ।
ਹਾਂਜੀ।
ਸਾਡਾ ਕੰਮ ਕਾਹਦਾ, ਇਹ ਤੇ ਜ਼ਮੀਨ ਤੁਹਾਡੀ ਏ, ਤੁਸੀਂ ਬੈ ਖਰੀਦੀ ਹੈ ਪ੍ਰਧਾਨ ਜੀ।
ਦੋ ਜੀ, ਇਹਨੂੰ ਕਹਿੰਦੇ ਆ।
ਹਾਂ।
ਦੇਖੋ, ਆਪਾਂ ਗੁਰਦੁਆਰੇ ਮੰਦਿਰ ਡੇਲੀ ਸਾਰੇ ਜਾਂਦੇ ਆਪਾਂ, ਆਪਾਂ ਸ਼ੁਕਰਾਨਾ ਕਰਦੇ ਆ ਪਰ ਆ ਕੇ ਆਪਾਂ ਉਹੀ ਕੋਈ ਘੋੜਾ ਬੇਈਮਾਨੀ ਵਾਲਾ ਵੀ ਯਾਰ ਛੱਡ ਜੇ।
ਹੂੰ। ਜੀ।
ਆਪਾਂ ਦੇਖੋ ਭੈਣਾਂ ਦੀਆਂ ਜ਼ਮੀਨਾਂ ਨੱਪਣ ਲੱਗ ਪਏ ਜਾਂ ਇਹ ਲੈ ਰਹੇ- ਇਹ ਲੈ ਰਹੇ।
ਲੋਕੀ ਤੇ ਧੀਆਂ ਨੂੰ ਦਿੰਦੇ ਨੇ, ਆਪਾਂ ਵੇਖਿਆ ਗੱਲ ਚੱਲਦੀ ਵੀ ਆ ਧੀਆਂ ਨੂੰ ਦਿੱਤਿਆਂ ਘਾਟ ਨਹੀਂ ਆਉਂਦੀ।
ਲੋਕਾਂ ਦੇ ਲਾਲ ਇਹ ਜੀ ਲੋਕਾਂ ਦੇ ਵਿੱਚ ਲਾਲਚ ਵੱਧ ਚੁੱਕਾ, ਲਾਲਚ ਵੱਧ ਚੁੱਕਾ ਹੈ।
ਹੂੰ।
ਜਿਹੜੀਆਂ ਜਿਹੜੇ ਸਰਕਾਰਾਂ ਨੇ ਨਾ, ਲੋਕਾਂ ਦਾ ਗਾਣੀ, ਜੇ ਸਰਕਾਰਾਂ ਸਰਕਾਰਾਂ ਕਹਿੰਦੇ ਯਾਰ ਨੱਪਲਾ ਪੈਲੀ, ਕੋਈ ਗੱਲ ਨਹੀਂ, ਬੈਠੇ ਆ।
ਹੂੰ।
ਕਿਉਂਕਿ ਸਰਕਾਰਾਂ ਨੂੰ ਕਰੋ, ਕਿਉਂਕਿ ਤਾਂ ਚੱਲ ਇਹਨਾਂ ਵੋਟਾਂ ਲਈਆਂ, ਵੋਟਾਂ ਲੈ ਕੇ ਪਾਸੇ ਤੇ ਪੈਸੇ ਨੋਟ ਕਮਾਏ, ਜਿਹੜਾ ਜਿਹੜਾ ਮਰਜ਼ੀ ਆ ਜਾਏ, ਇਹਨਾਂ ਇਹਨਾਂ ਦਾ ਨੋਟ ਹੀ ਕਮਾਉਣੇ ਆ।
ਹਾਂਜੀ ਪ੍ਰਧਾਨ ਜੀ, ਕੀ ਫਿਰ ਤੁਹਾਡਾ ਧਰਨਾ, ਫਿਰ ਕੀ ਹੱਲ ਕੀ ਕੱਢਿਆ ਤੁਸੀਂ ਵਿੱਚੋਂ?
ਅਸੀਂ ਹੱਲ ਇਹ ਕੱਢਿਆ ਜੀ, ਜਿੰਨਾ ਚਿਰ ਸਾਨੂੰ ਇਹ ਤਹਿਸੀਲਦਾਰ ਸਾਹਿਬ ਇੱਕ ਤਾਂ ਸਾਡੀ ਨਿਸ਼ਾਨਦੇਹੀ ਲਿਖਤੀ ਰੂਪ 'ਚ ਸਾਡੀ ਕਰਵਾ ਕੇ ਨਹੀਂ ਦਿੰਦੇ, ਲਿਖਤੀ ਨਹੀਂ ਕਰਦੇਗੇ।
ਹੂੰ। ਹੂੰ। ਹੂੰ।
ਵੈਸੇ ਇਹਨਾਂ ਨੇ ਇੱਕ ਗਿੱਦੜ ਚਿੱਠੀ ਜੀ ਸਾਡੇ ਧਰਨੇ ਤੋਂ ਡਰਦਿਆਂ ਨੇ ਕੱਲ ਪਟਵਾਰੀ ਨੂੰ ਭੇਜਤੀ ਹੈ, ਕਨੂਗੋ ਨੂੰ ਭੇਜਤੀ ਹੈ।
ਹੂੰ। ਹੂੰ।
ਆ ਹੁਣ ਕਨੂਗੋ ਸਾਹਿਬ ਨੂੰ ਵੀ ਬੁਲਾਇਆ ਸੀ, ਉਹ ਵੀ ਜਿਵੇਂ ਅੱਖਾਂ ਠੰਡੀਆਂ ਹੀ ਆਪਾਂ ਕਰਨ ਆਉਨੇ ਆ ਵੀ ਚੱਲ ਇੰਨੇ ਕੁ ਨਾਲ ਇਹਨਾਂ ਦਾ ਧਰਨੇ ਦਾ ਕੰਮ ਜਿਹੜਾ ਸਮਾਪਤੀ ਕਰਾ ਦਈਏ।
ਹੂੰ। ਹੂੰ।
ਉਹ ਸਾਨੂੰ ਇੱਕ ਗਿੱਦੜ ਚਿੱਠੀਆਂ ਦਿੰਦੇ, ਅਸੀਂ ਗਿੱਦੜ ਚਿੱਠੀ ਨਾਲ ਨਹੀਂ ਮੰਨਣਾ।
ਹੂੰ ਕੋਈ ਡੀਸੀ ਮੈਡਮ ਤੱਕ ਵੀ ਗੱਲ ਗਈ ਹੈ?
ਹਾਂ ਜੀ, ਡੀਸੀ ਮੈਡਮ ਤੱਕ ਵੀ, ਡੀਸੀ ਤੱਕ ਵੀ ਗਈ ਸੀ ਕਿ ਮਤਲਬ ਇਹ ਇਹ ਤਾਂ ਪੁਲਿਸ ਪ੍ਰੋਟੈਕਸ਼ਨ ਦੇ ਸੰਬੰਧ ਚ ਗਈ ਸੀ ਨਾ ਜੀ।
ਅੱਛਾ।
ਪਰ ਏਡੀਸੀ ਸਾਹਿਬ ਦੇ ਧਿਆਨ ਚ ਆ ਇਹ ਸਾਰੀ ਗੱਲ।
ਹੂੰ
ਏਡੀਸੀ ਸਾਹਿਬ ਨੂੰ ਸਾਰੀ ਗੱਲ ਦਾ ਪਤਾ ਵੀ ਪੰਕਜ ਨੇ ਕਿਵੇਂ ਰਿਸ਼ਵਤ ਲਈ ਆ, ਸਾਰੇ ਉਹ ਡਾਕੂਮੈਂਟ ਉਹਦੇ ਕੋਲੇ ਆ।
ਹੂੰ ਅੱਛਾ।
ਉਹਨਾਂ ਨੂੰ ਅਸੀਂ ਦੇ ਕੇ ਆਏ ਸੀ, ਉਹਨਾਂ ਨੇ ਗਾਂਹ ਫਾਰਵਰਡ ਕੀਤੇ ਹੋਏ ਉਹ ਕਾਰਵਾਈ ਕਰਨ ਵਾਸਤੇ, ਪਰ ਉਹ ਵੀ ਅਜੇ ਲੰਮਾ ਸਮਾਂ ਹੋ ਗਿਆ। ਨੌ ਨੌ ਤਰੀਕ ਪਿਛਲੇ ਮਹੀਨੇ ਦੀ ਜੂਨ ਦੇ ਤੇ ਦਿੱਤੇ ਹੋਏ ਆ, ਅਜੇ ਤੱਕ ਕੋਈ ਕਾਰਵਾਈ ਉਹਦੇ ਤੇ ਵੀ ਨਹੀਂ ਹੋਈਗੀ।
ਹੂੰ
ਉਹ ਡੀਸੀ ਸਾਹਿਬ ਨੇ ਕੋਈ ਇਨਕੁਆਰੀ ਵਾਸਤੇ ਲਾਉਣਾ।
ਜੇ ਤੁਹਾਨੂੰ ਕੋਈ ਨਹੀਂ ਇਨਸਾਫ ਮਿਲਦਾ ਤੇ ਫਿਰ ਧਰਨਾ।
ਤੇ ਪਰ ਜੇਕਰ ਹੁਣ ਸਾਨੂੰ ਇਨਸਾਫ ਨਹੀਂ ਦਿੰਦੇ ਗੇ ਇਹ, ਤੇ ਅਸੀਂ ਇੱਥੇ ਹੁਣ ਰੋਡ ਬੰਦ ਕਰਾਂਗੇ।
ਹੂੰ ਅੱਛਾ, ਕਿਹੜਾ?
ਹਾਂ, ਹਾਈਵੇ ਬੰਦ ਕਰਾਂਗੇ ਜੀ, ਹੋਰ ਤਾਂ ਸਾਡੇ ਹੋਰ ਤਾਂ ਕੋਈ ਹੈ ਹੀ ਨਹੀਂ ਸਾਡੇ ਕੋਲ ਚਲਾ।
ਅੱਛਾ।
ਹਾਂ, ਜਾਂ ਸਾਨੂੰ ਲਿਖਤੀ ਗਰੰਟੀ ਦੇਣ ਸਾਨੂੰ, ਮਤਲਬ ਨਿਸ਼ਾਨਦੇਹੀ ਦਾ ਇਹਨਾਂ ਨੇ ਵੈਸੇ ਟਾਈਮ ਉਨੱਤੀ ਤਰੀਕ ਦਾ ਦੇਤਾ ਹੈਗਾ, ਉਨੱਤੀ ਸੱਤ ਦਾ, ਪਰ ਉਹ ਤਾਂ ਹੁਣ ਕਾਗਜ਼ੀ ਕਾਰਵਾਈ ਹੈ ਨਾ।
ਹੂੰ ਹੂੰ ਹੂੰ
ਅਜੋ ਕੋਈ ਜਾਨੂੰ ਸੱਦਣਗੇ, ਬੁਲਾਉਣਗੇ, ਉੱਥੇ ਜਾਣਗੇ ਫੇਰ ਹੀ ਆ। ਅਜੇ ਇਹਨਾਂ ਨੇ ਹੋਰ ਬਹਾਨੇਬਾਜ਼ੀਆਂ ਕਰਨੀਆਂ ਜੀ, ਉੱਥੇ ਝੋਨਾ ਖੜਾ ਜੀ, ਉਹ ਝੋਨਾ ਵੱਡਾ ਜੀ, ਹੁਣ ਹੋ ਨਹੀਂ ਸਕਦੀ, ਕਈ ਕੁਝ ਕਰਨਾ ਇਹਨਾਂ ਨੇ ਮਹਿਕਮੇ ਨੇ ਕਿ ਗੱਲ, ਕਿਉਂਕਿ ਇਹ ਮੈਂ
ਹੂੰ ਅੱਛਾ। ਪਰ ਨਹੀਂ, ਜਦੋਂ ਆਪਣੀ ਆਈ ਤੇ ਆਉਣਾ ਆਪਾਂ ਵੇਖੇ ਨੇ ਰੋਡ ਵਾਲੀ, ਉਹ ਵੱਡੇ ਵੱਡੇ ਆਲਾ ਅਫਸਰ ਵਿੱਚ ਵੜ ਕੇ ਚਿੱਕੜ ਚ ਦਵਾਇਆ ਕਬਜ਼ਾ ਨਿਸ਼ਾਨ ਦੇ।
ਉਹ ਅਸੀਂ ਪਹਿਲਾਂ ਵੀ ਤਹਿਸੀਲਦਾਰ ਸਾਹਿਬ ਨੂੰ ਕਹਿਤਾ ਕਿ ਇਹ ਮਤਲਬ ਬਹਾਨੇਬਾਜ਼ੀਆਂ ਲਾਉਣਗੇ ਨਾ, ਇਹ ਬਹਾਨੇਬਾਜ਼ੀਆਂ ਜੀ।
ਹੂੰ ਹੂੰ ਹੂੰ
ਪਰ ਅਸੀਂ ਕਹਿੰਦੇ ਆ ਵੀ ਜੇ ਸਰਕਾਰ ਨੇ ਕਬਜ਼ਾ ਲੈਣਾ, ਫਿਰ ਵੇਖੋ ਕਿੱਡੀ ਛੇਤੀ ਕਿੱਡੀ ਕਿੱਡੀ ਮੱਕੀ ਵਾਹੀ, ਅੱਠ ਦਸ ਦਸ ਬਾਰਾਂ ਬਾਰਾਂ ਫੁੱਟ ਮੱਕੀ ਇਹਨਾਂ ਨੇ ਵਾਹੀ, ਝੋਨਾ ਵਾਹਿਆ ਆ।
ਹੂੰ ਹੂੰ
ਝੋਨੇ ਦੇ ਵਿੱਚ ਆ ਹੁਣੇ ਗੁਰਦਾਸਪੁਰ ਦੇ ਵਿੱਚ ਵੇਖੋ ਕਿੰਨੀ ਕੁੱਟਮਾਰ ਕਿਸਾਨਾਂ ਨਾਲ ਕੀਤੀ, ਉਹਨਾਂ ਦਾ ਝੋਨਾ ਬੀਜਿਆ ਹੋਇਆ ਵਾਹਿਆ ਉਹਨਾਂ, ਬਿਨਾਂ ਪੈਸੇ ਦਿੱਤਿਆਂ ਤੋਂ ਜ਼ਮੀਨ ਉਹ ਲਈ ਹੋਈ ਹੈ, ਪੈਸੇ ਵੀ ਨਹੀਂ ਦਿੱਤੇ ਅਜੇ ਤੱਕ।
ਹੂੰ ਹੂੰ
ਇਹ ਸਰਕਾਰ ਦਾ ਧੱਕਾ ਹੈ, ਇਹ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ
ਤਹਿਸੀਲਦਾਰ ਸਾਹਿਬ ਇੱਕ ਨਵੀਂ ਸਲਾਹ ਦੇ ਰਹੇ ਸਾਨੂੰ,
ਕੀ ਸਲਾਹ ਦਿੱਤੀ?
ਹੈ।
ਇੱਕ ਸਾਨੂੰ ਨਵੀਂ ਸਲਾਹ ਦੇ ਰਹੇ, ਕਹਿੰਦਾ ਜੀ ਤੁਸੀਂ ਕੋਰਟ 'ਚ ਪਾ ਦਿਓ ਕਬਜ਼ਾ ਲੈਣ ਦੀ। ਮੈਂ ਵੀ ਪੈਲੀ ਸਾਡੀ, ਸਾਡੇ ਨਾਂ, ਸਾਡਾ ਕਬਜ਼ਾ, ਅਸੀਂ ਕਹਿੰਦੇ ਉੱਥੋਂ ਲੈ ਕੇ ਆਓ, ਹਾਈ ਕੋਰਟ ਆਰਡਰ ਕਰ ਦੂਗਾ ਮੈਨੂੰ ਕਬਜ਼ਾ, ਪੁਲਿਸ ਵਾਲੇ ਕਬਜ਼ਾ ਦਵਾਇਆ ਜਾਵੇ, ਅਸੀਂ ਨੇ ਕਬਜ਼ਾ ਦੇ ਦਾਂਗੇ।
ਹੂੰ
ਵੀ ਜ਼ਮੀਨ ਸਾਡੀ ਕਬਜ਼ਾ ਕਦ ਨਹੀਂ ਹਾਈ ਕੋਰਟ ਕਰ ਜਾਈਏ, ਬਿਨਾਂ ਦਾ ਸਾਡਾ ਰਾਹ ਪੱਧਰਾ ਹੋ ਜਾਵੇ, ਅਸੀਂ ਗੁਰਸਤੀ ਗਲੋਰੀ ਕਰ ਸਕੀਏ।
ਹੂੰ
ਇਹੋ ਜਿਹੀ ਸਲਾਹਾਂ ਚੱਲ ਰਹੀਆਂ, ਬਸ ਬਸ ਮਾਇਆ ਚੜੀ ਹੈ, ਬਸ ਅੱਖਾਂ ਮੀਟੀਆਂ, ਬਸ ਜੇ ਕੁੱਕੜ ਅੱਖਾਂ ਮੀਟ ਲੈਂਦਾ, ਕਬੂਤਰ ਮੀਟ ਲੈਂਦਾ, ਬਸ ਇਹਦਾ ਕੰਮ ਚੱਲੀ ਜਾਂਦਾ।
ਜੀ। ਸੋ ਆਹ ਗੱਲ ਤੇ ਆਹ ਬਾਤ ਏ। ਦਰਸ਼ਕੋ, ਤੁਸੀਂ ਵੀ ਆਪਣੇ ਸੁਝਾਅ ਜਿਹੜੇ ਕਮੈਂਟ ਬਾਕਸ 'ਚ ਜ਼ਰੂਰ ਦਿਆ ਜੇ। ਅਸੀਂ ਪ੍ਰਸ਼ਾਸਨ ਦੇ ਨਾਲ ਵੀ, ਤਹਿਸੀਲਦਾਰ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਐਮਐਲਏ ਸਾਹਿਬ ਦੇ ਨਾਲ ਵੀ ਗੱਲਬਾਤ ਕੀਤੀ ਜਾਵੇ ਤਾਂ ਜੋ ਇਹਨਾਂ ਦੇ ਮਸਲੇ ਨੂੰ ਹੱਲ ਕੀਤਾ ਜਾਏ। ਇਸ ਤਰੀਕੇ ਦੇ ਨਾਲ ਵੇਖੋ, ਆਪਾਂ ਇੱਕ ਪਾਸੇ ਤੇ ਆਪਾਂ ਕਹਿੰਦੇ ਵੀ ਇਹ ਪ੍ਰਦੇਸ਼ ਦੇ ਵਿੱਚ ਬੈਠੇ ਜਿਹੜੇ ਪਰਿਵਾਰਾਂ ਨੂੰ ਵਾਪਸ ਲਿਆਵਾਂਗੇ, ਇੱਥੇ ਰੁਜ਼ਗਾਰ ਵਾਧੂ ਕਰਾਂਗੇ। ਵੇਖੋ, ਵਿਦੇਸ਼ਾਂ 'ਚ ਵਸਦਿਆਂ ਨੂੰ ਆਪਾਂ ਵਿਸ਼ਵਾਸ ਕਿਸ ਤਰੀਕੇ ਨਾਲ ਦਿਵਾਵਾਂਗੇ? ਸੋ ਇਸ ਤਰੀਕੇ ਦੇ ਨਾਲ ਵਿਦੇਸ਼ਾਂ 'ਚ ਵਸਦਿਆਂ ਇੱਥੇ ਜ਼ਮੀਨਾਂ ਠੇਕੇ ਤੇ ਦਿੱਤੀਆਂ, ਪਰਿਵਾਰਾਂ ਨੇ ਦਿੱਤੀਆਂ, ਨੌਕਰੀ ਵਾਲੇ ਜਿੰਨੇ ਸਾਡੇ ਵੀਰ ਮੁਲਾਜ਼ਮ ਖੜੇ ਨੇ, ਇਹਨਾਂ ਨੇ ਜ਼ਮੀਨਾਂ ਠੇਕੇ ਤੇ ਦਿੱਤੀਆਂ, ਪਰ ਇੱਥੇ ਸਭ ਤੋਂ ਦੁੱਖ ਵਾਲੀ ਗੱਲ ਇਹ ਆ ਵੀ ਜਦੋਂ ਬੰਦਾ ਰਿਸ਼ਤਿਆਂ ਤੇ ਇੰਨਾ ਵਿਸ਼ਵਾਸ ਕਰੇ ਤੇ ਜਦੋਂ ਰਿਸ਼ਤੇ ਹੀ ਅਗਲੇ ਨਾਲ ਵਿਸ਼ਵਾਸਘਾਤ ਕਰ ਜਾਣ ਤੇ ਬੰਦੇ ਦਾ ਮਰਨ ਹੋ ਜਾਂਦਾ ਹੈ। ਸੋ ਧੀਆਂ ਨੂੰ ਹੁਣ ਤੱਕ ਦਿੰਦੇ ਆਏ ਆ, ਆਪਾਂ ਸੁਣਿਆ ਬਜ਼ੁਰਗ, ਅੱਜ ਵੀ ਆਪਾਂ ਤਿਉਹਾਰ ਵੀ ਆਉਣਾ ਹੈ ਇਸੇ ਮਹੀਨੇ ਦੇ ਵਿੱਚ ਤੇ ਲੋਕਾਂ ਨੇ ਆਪਣੀਆਂ ਧੀਆਂ ਨੂੰ ਦਿਲ ਖੋਲ੍ਹ ਕੇ ਆਪਣਾ ਅ, ਦਸਵੰਧ ਆਪਣੀ ਕਮਾਈ ਦੇ ਵਿੱਚੋਂ ਪੈਸੇ ਦੇਣੇ ਨੇ। ਪਰ ਇਸ ਤਰੀਕੇ ਦੇ ਨਾਲ ਆ ਜਿਹੜੀ ਖਬਰ ਸੁਣੀ ਹੈ, ਇਹਨੇ ਮਤਲਬ ਰਿਸ਼ਤਿਆਂ ਦੇ ਵਿੱਚ ਖਟਾਸ ਪੈਦਾ ਕੀਤੀ ਏ। ਔਰ ਜਿਵੇਂ ਵੀਰ ਨੇ ਕਿਹਾ ਵੀ ਹੁਣ ਆਉਣ ਵਾਲਾ ਸਮਾਂ ਇਹੋ ਜਿਹਾ ਵੀ ਖੂਨ ਵੀ ਸਫੇਦ ਹੋ ਰਹੇ ਨੇ। ਸੋ ਬੰਦਾ ਵਿਸ਼ਵਾਸ ਕਿਹਦੇ ਤੇ ਕਰੇਗਾ? ਇੱਕ ਬੜੇ ਵਿਸ਼ਵਾਸ ਦੇ ਨਾਲ ਉਹਨੇ ਆਪਣੀ ਜ਼ਮੀਨ, ਫਰੀਦਕੋਟ ਜ਼ਿਲ੍ਹਾ ਵੀਰੇ?
ਹਾਂਜੀ, ਫਰੀਦਕੋਟ ਜ਼ਿਲ੍ਹਾ ਜੀ।
ਬਾਜੇ ਕੇ ਹੈ?
ਨਹੀਂ, ਚੰਦ ਬਾਜਾ ਜੀ। ਚੰਦ ਬਾਜਾ ਜੀ।
ਚੰਦ ਬਾਜਾ। ਚੰਦ ਬਾਜੇ ਤੋਂ ਤੁਸੀਂ ਆਪਣੀ ਅੱਠ ਕਿੱਲੇ ਜ਼ਮੀਨ ਜਿਹੜੀ ਉਹ ਵੇਚੀ ਤੇ ਬਾਕੀ ਕੁਝ ਹਾਈਵੇ ਦੇ ਵਿੱਚ ਆ ਗਈ।
ਵੇਚੀ ਆ ਜੀ। ਆ ਗਈ ਜੀ।
ਵੀ ਜਿੰਨੀ ਜ਼ਮੀਨ ਉਧਰੋਂ ਘਟੀ ਓਨੀ ਇੱਥੇ ਬਣ ਗਈ।
ਬਣ ਗਈ ਜੀ।
ਹੁਣ ਤੁਹਾਡੇ ਕੋਲ ਉੱਥੇ ਜ਼ਮੀਨ ਹੈ ਨਹੀਂ ਗੀ?
ਉੱਥੇ ਸਾਡੇ ਕੋਲ ਹੈਗੀ ਆ ਜੀ ਇੱਕੀ ਕਿੱਲੇ ਪੈਲੀ ਹੈ ਜੀ।
ਅੱਛਾ।
ਹਾਂਜੀ, ਕੁੱਲ ਸਾਡੇ ਕੋਲ ਉੱਥੇ ਟੋਟਲ ਬੱਤੀ ਬੱਤੀ ਕਿੱਲੇ ਜ਼ਮੀਨ ਸੀ। ਮੇਰੇ ਡੈਡੀ ਹੋਣੀ ਤਿੰਨ ਬ੍ਰਦਰ ਨੇ।
ਅੱਛਾ ਅੱਛਾ।
ਹਾਂਜੀ।
ਉਹਨਾਂ ਫਿਰ ਵੇਖਿਆ ਨਾ ਵੀ ਪ੍ਰਾਹੁਣਾ ਬੂਆ ਵਾਹਵਾ ਪੈਲੀ ਇਹ ਕੋਈ ਗੱਲ ਨਹੀਂ ਹਨਾ, ਵੀ ਵੰਡ ਵਰਤ ਗਏ। ਪਰ ਇਸ ਤਰੀਕੇ ਨਾਲ ਨਹੀਂ ਹੁੰਦਾ ਵੀ ਕੋਈ ਕਿਸੇ ਕੋਲ ਵੱਧ ਹੁੰਦੀ, ਕਿਸੇ ਕੋਲ ਘੱਟ, ਹਾਸੇ ਨਾਲ ਹਾਸਾ ਰਿਹਾ। ਪਰ ਹਰੇਕ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜਿਹੜੀ ਇਹਨਾਂ ਦੀ ਜ਼ਮੀਨ ਹੈ, ਇਹਨਾਂ ਨੂੰ ਹੱਕ, ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਹਾਂ, ਤਹਿਸੀਲਦਾਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਇਹਨਾਂ ਦਾ ਜ਼ਮੀਨ ਦਾ ਕਬਜ਼ਾ ਦਿਵਾਇਆ ਜਾਏ। ਨਵੇਂ ਮੁੱਦੇ ਤੇ ਨਵੀਂ ਸ਼ਖਸੀਅਤ ਨਾਲ ਬਹੁਤ ਜਲਦੀ ਆਪਦੇ ਰੂਬਰੂ ਨੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।